ਇਹ ਇੰਨਾ ਰੁਤਬੇ ਵਾਲਾ ਪਿੰਡ ਸੀ ਨਾ, ਇੱਥੇ ਲਾਗ ਪਾਸ ਦੇ ਜਿਹੜੇ ਮੁਸਲਮਾਨ ਪਿੰਡਾਂ ਦੇ ਲੋਕ ਸੀ ਉਹ ਇਕੱਠੇ ਹੋ ਗਏ ਸੀ, ਕੋਲ ਕਹਿੰਦੇ ਆ।
ਹਾਂਜੀ, ਦਸ ਹਜ਼ਾਰ ਬੰਦਾ।
ਦਸ ਹਜ਼ਾਰ
ਠੀਕ, ਦਸ ਹਜ਼ਾਰ ਬੰਦਾ ਚਿੱਟੀ ਸਮਾਧ ਕੋਲ ਇਕੱਠਾ ਕਰ ਲਿਆ।
ਮੈਨ ਮੂਨ ਸਾਰੇ ਪਿੰਡਾਂ ਦੇ ਮੁਸਲਮਾਨ ਇਕੱਠੇ ਹੋਏ ਸੀ।
ਮੈਂ ਬਾਕੀ ਹਾਂ ਛੇੜੀਆਂ ਛੂੜੀਆਂ ਪੱਤੋਂ ਵਾਲੇ ਤੱਕ ਦੇ ਆਏ ਹੋਏ ਸੀ।
ਹੂੰ। ਸਾਰੇ
ਹਾਂਜੀ, ਤੇ ਜਦੋਂ ਫਿਰ ਮਤਲਬ ਸ਼ੇਰਗੜ੍ਹ ਬਾੜਾ ਤੇ ਖੇੜੀ ਵੱਲੋਂ ਹਮਲਾ ਹੋਇਆ ਤਾਂ ਉਹਨਾਂ ਦੀ ਰਫਲ ਨੇ ਕੰਮ ਨਹੀਂ ਕੀਤਾ, ਦਿੱਤਾ ਰਫਲ ਨੂੰ ਭਗਾ ਕੇ ਤਲਾਅ ਵਿੱਚ ਗੇਰਤਾ।
ਹਾਂ ਹਾਂ ਹਾਂਜੀ।
ਠੀਕ ਹੈ ਜੀ, ਠੀਕ ਹੈ। ਫਿਰ ਉਸ ਤੋਂ ਬਾਅਦ ਉਹਨਾਂ ਨਾਲ ਕੀ ਹੋਇਆ?
ਸ਼ੇਰ ਦਾ ਬਾੜੇ ਤੋਂ ਫਾਇਰ ਹੋਇਆ, ਉਹਦੇ ਨਾਲ ਮਾਰੇ ਗਏ।
ਹਾਂਜੀ, ਉਹਦੇ ਨਾਲ ਮਾਰੀ।
ਖੋਪੜੀ ਖੋਪੜੀ ਨਿਕਲਦੀ ਸੀ।
ਅੱਛਾ, ਕੋ ਕੰਕਾਲ ਨਿਕਲਦੇ ਸੀ।
ਆ
ਬਾਬਾ ਜੀ, ਇਹ ਕਬਰਿਸਤਾਨ ਸੀ,
ਹਾਂਜੀ ਹਾਂਜੀ, ਅੱਧਾ ਕਿੱਲਾ।
ਅੱਧਾ ਕਿੱਲਾ ਇਹ ਕਬਰਿਸਤਾਨ ਸੀ।
ਹਾਂਜੀ
ਮੁਸਲਮਾਨ ਭਰਾਵਾਂ ਦਾ
ਠੀਕ ਹੈ ਜੀ, ਠੀਕ ਹੈ।
ਹਾਂਜੀ
ਇੱਥੇ ਮਤਲਬ ਰੀਤੀ ਰਿਵਾਜ ਨਾਲ ਕਰਦੇ ਸੀ ਸਾਰਾ ਕੁਛ, ਹੈ ਨਾ ਜੀ?
ਹਾਂ ਕਰ ਰਹੇ। ਹਾਂ
ਠੀਕ ਹੈ ਜੀ। ਇਹ ਮਤਲਬ ਜਦੋਂ ਪਿੰਡ ਵਿੱਚ ਐਂਟਰ ਹੁੰਦੇ ਆ ਉਦੋਂ ਹੀ ਹੈ, ਉਦੋਂ।
ਹਾਂਜੀ, ਉਹਦਾ ਜਦੋਂ।
ਆਪਾਂ ਹੁਣ ਚੱਲਦੇ ਹਾਂ ਜੈਲਦਾਰ ਦੀ ਹਵੇਲੀ ਜਿਹੜੀ ਅੱਜ ਵੀ ਖੜੀ ਹੈ ਨਾ, ਉੱਥੇ ਸ਼ੁਰੂਆਤ ਉੱਥੋਂ ਹੋਈ ਸੀ, ਹੈ ਨਾ?
ਹਾਂਜੀ ਹਾਂ ਬਿਲਕੁਲ। ਹਾਂਜੀ, ਮੈਂ ਦੱਸ ਸਮਝਾ ਦੇਣਾ ਜਾ ਕੇ।
ਠੀਕ ਹੈ ਜੀ, ਪੂਰਾ ਤੁਹਾਨੂੰ ਪਤਾ ਹੈ ਜੀ ਕਿਵੇਂ ਹਮਲਾ ਹੋਇਆ ਹੈ ਨਾ, ਤੁਹਾਨੂੰ ਸਾਰਾ ਸਮਝਾਵਾਂਗੇ।
ਹਾਂ, ਸਮਝਾਊਂਗਾ। ਹਾਂਜੀ ਹਾਂਜੀ।
ਠੀਕ ਹੈ ਜੀ। ਹਾਂਜੀ, ਦੇਖੋ ਹੁਣ ਅਸੀਂ ਪਹੁੰਚ ਗਏ ਹਾਂ ਜੈਲਦਾਰ ਦੀ ਹਵੇਲੀ ਕੋਲ। ਮੇਨ ਕਹਾਣੀ ਪਿੰਡ ਦੀ ਇੱਥੋਂ ਸ਼ੁਰੂ ਹੁੰਦੀ ਹੈ, ਜੋ ਕਿ ਸੱਚੀ ਵੀ ਹੈ, ਤੇ ਕੀ ਹਾਲਾਤ ਹੋਏ ਸਾਰੇ ਇੱਥੋਂ ਸ਼ੁਰੂ ਹੁੰਦੀ ਹੈ। ਇਹ ਅੱਜ ਵੀ ਸਲਾਮਤ ਖੜੀ ਹੈ। ਅਸੀਂ ਪਹਿਲਾਂ ਵੀ ਵੀਡੀਓ ਪਾ ਚੁੱਕੇ ਹਾਂ ਇਸ ਹਵੇਲੀ ਦੀ, ਪਰ ਅੱਜ ਅਸੀਂ ਵੀਡੀਓ ਲੈ ਕੇ ਆਏ ਹਾਂ ਹਵੇਲੀ ਦੀ ਪੂਰੀ ਕਹਾਣੀ ਦੇ ਨਾਲ, ਜੋ ਕਿ ਬਜ਼ੁਰਗ ਇੱਥੇ ਦੀ ਹੈ kamali ਦੇ, ਉਹ ਸਾਨੂੰ ਪੂਰੀ ਦੱਸਣਗੇ ਕਿਵੇਂ ਜੈਲਦਾਰ ਤੇ ਹਮਲਾ ਹੋਇਆ, ਕਿਵੇਂ ਉਸ ਹਮਲੇ ਤੋਂ ਬਾਅਦ ਪਿੰਡ ਦਾ ਕੀ ਹਾਲ ਹੋਇਆ, ਕਿਵੇਂ ਜਗ੍ਹਾ ਜਗ੍ਹਾ ਪਿੰਡ ਦੀ ਗਲੀਆਂ ਵਿੱਚ, ਖੂਹਾਂ ਵਿੱਚ ਲਾਸ਼ਾਂ ਹੀ ਪਈਆਂ ਸੀ। ਤੇ ਠੀਕ ਹੈ ਬਾਬਾ ਜੀ, ਮਾੜਾ ਸਾਨੂੰ ਹਵੇਲੀ ਦੇ ਅੰਦਰ ਆ ਕੇ ਦੱਸ ਦਿਓ ਕਿਵੇਂ ਕੀ ਸੀ। ਇਹ ਜੈਲਦਾਰ ਦੀ ਹਵੇਲੀ ਸੀ। ਹਾਂਜੀ,
ਇਹ ਜੀ ਡਾਕਟਰ Jille Khan ਦੀ ਹਵੇਲੀ ਸੀ।
ਠੀਕ ਹੈ। ਡਾਕਟਰ ਜ਼ਿਲ੍ਹੇਦਾਰ ਖਾਨ।
ਡਾਕਟਰ ਜਿਲੇ Jille Khan ਇਹਦੇ ਵਿੱਚ ਉੱਪਰ ਚੁਬਾਰੇ 'ਚ ਬੈਠੇ ਸੀ।
ਠੀਕ ਹੈ ਜੀ। ਅੱਛਾ, ਚੁਬਾਰੇ 'ਚ ਬੈਠੇ ਸੀ, ਉਹਨਾਂ ਕੋਲ ਰਫਲ ਕੋਲ ਸੀ।
ਹਾਂ, ਰਫਲ ਕੋਲ ਸੀ।
ਠੀਕ ਹੈ ਜੀ।
ਹਾਂਜੀ, ਜਦੋਂ ਖੇੜੀ ਬਾੜੇ ਕਿਨੇ ਫਾਇਰ ਸ਼ੁਰੂ ਹੋਇਆ।
ਅੱਛਾ, ਬਾੜੇ ਵੱਲੋਂ ਫਾਇਰ ਹੋਇਆ ਉਹਨਾਂ ਤੇ।
ਹਾਂ, ਤਾਂ ਫਾਇਰ ਹੋਇਆ, ਇਹਨੇ ਚੱਕੀ ਆਪਣੀ ਰਫਲ।
ਠੀਕ ਹੈ ਜੀ। ਹਾਂਜੀ,
ਇਹ ਰਫਲ ਨੇ ਕੰਮ ਨਹੀਂ ਕਰਿਆ।
ਠੀਕ ਹੈ ਜੀ,
ਇਹਨੇ ਕਿਆ ਕਰ ਚੱਕਾ ਰਫਲ ਟੋਬੇ ਛੱਡਤੀ।
ਠੀਕ ਹੈ ਜੀ।
ਹਾਂ, ਟੋਬੇ 'ਚ।
ਆ ਟੋਬਾ ਇੱਥੇ, ਠੀਕ ਹੈ, ਆਹ ਟੋਬਾ ਸੀ।
ਹਾਂ ਹਾਂ,
ਠੀਕ ਹੈ, ਮਤਲਬ ਠੀਕ ਹੈ ਜੀ। ਹਾਂਜੀ, ਅੱਗੇ।
ਜਦ ਰਫਲ ਨੇ ਕੰਮ ਨਾ ਕੀਤਾ ਜੀ, ਉਹਨੇ ਚੱਕ ਕੇ ਗੁੱਸਾ ਕੇ ਬੁਆ ਮਾਰੀ।
ਹਾਂਜੀ, ਠੀਕ ਹੈ ਜੀ।
ਫਿਰ ਉਹਨੇ ਦੁਬਾਰਾ ਹਮਲਾ ਕਰਿਆ, ਉਹਦੇ ਨਾਲ ਮਾਰੇ ਗਏ।
ਅੱਛਾ ਜੀ, ਨਿਆਣੇ ਸੀ ਉਹਦੇ?
ਹਾਂ, ਮੈਂ ਇਕੱਲੇ ਹੀ ਛੁਪ ਬੈਠੇ।
ਇਕੱਲਾ ਸੀ। ਉਹਦੇ ਕੋਈ ਜਵਾਕ ਵੀ ਸੀ, ਬੱਚੇ, ਕੁੜੀ ਜਾਂ ਕੋਈ?
ਹਾਂਜੀ, ਪਰਿਵਾਰ ਥਾ ਤੇ ਗਾਂ ਪਈ ਲੰਗੜ ਬਾਹਰ ਇਕੱਠ ਇਕੱਠ ਵਿੱਚ।
ਉਹ ਪਹਿਲਾਂ ਹੀ ਚਲੇ ਗਏ ਸੀ।
ਹਾਂ
ਠੀਕ ਹੈ, ਇਕੱਠ ਜਿਹੜਾ ਹੋਇਆ,
ਬਾਹਰ ਹੋਇਆ ਸੀ।
ਹਾਂ ਹਾਂਜੀ ਹਾਂ।
ਹਾਂਜੀ, ਉੱਥੇ ਚਲੇ ਗਏ ਸੀ। ਮਤਲਬ ਉਹ ਨਹੀਂ ਗਿਆ ਸੀ ਜੈਲਦਾਰ ਜਿਹੜਾ ਸੀ, ਉਹ ਨਹੀਂ ਗਿਆ ਸੀ।
ਨਾ, ਉਹ ਕਹਿੰਦਾ ਜਿੱਥੇ ਨਗਰ ਹੈ, ਕਹਿੰਦਾ ਮੈਂ ਨਾਲ ਉਸੇ ਨਗਰ ਦੇ ਨਾਲ, ਕਹਿੰਦਾ ਮੈਂ।
ਠੀਕ ਹੈ ਜੀ, ਨਗਰ ਦੇ ਨਾਲ ਹੀ ਸੀ, ਮਤਲਬ ਅੜਬ ਸੁਭਾਅ ਦੇ ਸੀ, ਹੈ ਨਾ?
ਹਾਂ ਹਾਂਜੀ, ਸੱਚਾ ਪੁੱਕਾ ਦਾ।
ਸੱਚਾ ਸੀ। ਠੀਕ ਹੈ, ਠੀਕ ਹੈ।
ਹਾਂਜੀ,
ਉਹਨਾਂ ਦਾ ਨਾਮ ਵੀ ਇੱਥੇ ਕਿਤੇ ਲਿਖਿਆ ਹੋਇਆ ਹਵੇਲੀ ਦੇ ਪਾਸੇ?
ਉਹਦੀ ਉਹ ਉਹ ਜਿਹੜੀ ਬੰਦ ਕਰੀ ਹੋਈ ਜੀ। ਹਾਂ
ਜੀ, ਠੀਕ ਹੈ।
ਆ ਦੱਸਣਗੇ ਅੱਜ।
ਹੁਣ ਮਤਲਬ ਚੰਗੀ ਤਰ੍ਹਾਂ ਦਿਖ ਨਹੀਂ ਰਿਹਾ, ਹੈ ਨਾ?
ਹਾਂ
ਆ ਜਾਓ ਨਾਲੇ, ਆ ਜਾਓ ਬਾਬਾ ਜੀ।
ਇੱਥੇ ਹਲੇ ਮੀਂਹ ਬਰਸਾਤ ਹੋਣ ਦੇ ਕਾਰਨ ਨਾ ਥੋੜਾ ਸਵਾਦ ਹੈ ਨਾ ਉਜਾੜ ਜਿਹਾ ਹੋ ਰੱਖਿਆ। ਇੱਥੇ ਇੱਥੇ ਨਾਮ ਲਿਖਿਆ ਗਿਆ ਸੀ ਉਹਨਾਂ ਦਾ ਨਾ।
ਆ ਜਾਲੀ ਜਾਲੀ ਲਿਖਿਆ ਹੋਇਆ।
ਹਾਂਜੀ, ਪੜਿਆ ਨਹੀਂ ਜਾ ਰਿਹਾ।
ਛੇ ਅੰਦਰੋਂ ਖੜ ਕੇ ਦੇਖ ਲਓ, ਅੰਦਰੋਂ ਖੜ ਕੇ ਦੇਖ ਲਓ, ਬਾਹਰ ਜਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ। ਤੁਸੀਂ ਉਰੇ ਰਹੋ ਬਾਬਾ ਜੀ, ਥੋੜਾ ਰਿਸਕ ਹੈ, ਅਸੀਂ ਉੱਪਰ ਜਾ ਕੇ ਵੀਡੀਓ ਬਣਾ ਕੇ ਆਪਣੇ ਸਬਸਕ੍ਰਾਈਬਰਾਂ ਨੂੰ ਦਿਖਾ ਦਿੰਦੇ ਹਾਂ।
ਹਾਂਜੀ ਲਾਡੀ
ਆਹ ਹਵੇਲੀ ਹੈ ਜੀ, ਪਹਿਲਾਂ ਵੀ ਵੀਡੀਓ ਬਣਾ ਚੁੱਕੇ ਹਾਂ। ਅੱਜ ਅਸੀਂ ਬਾਬਾ ਜੀ ਧਿਆਨ ਨਾਲ ਆ ਜਾਓ, ਇਹ ਆਪਾਂ ਉੱਪਰ ਜਾ ਰਹੇ ਹਾਂ ਹਵੇਲੀ ਦੇ, ਪੂਰੀ ਹਵੇਲੀ ਦੀ ਕਹਾਣੀ ਲੈ ਕੇ ਆਏ ਹਾਂ ਅੱਜ ਤੁਹਾਡੇ ਕੋਲ। ਪਹਿਲਾਂ ਵੀ ਵੀਡੀਓ ਪਾ ਚੁੱਕੇ ਹਾਂ ਅਸੀਂ ਆਪਣੇ ਚੈਨਲ ਤੇ, ਪਰ ਅੱਜ ਅਸੀਂ ਕਹਾਣੀ ਨਾਲ ਲੈ ਕੇ ਆਏ ਹਾਂ। ਸਾਡਾ ਮੇਨ ਮਕਸਦ ਇਹ ਹੈ ਕਿ ਆਜ਼ਾਦੀ ਵਾਲੇ ਦਿਨ ਇੱਕ ਪਿੰਡ ਨੂੰ ਇਸ ਨੂੰ ਜ਼ਰੂਰ ਅਸੀਂ ਲੈ ਕੇ ਆਉਣਾ ਚਾਹੁੰਦੇ ਹਾਂ। ਤੁਹਾਡੇ ਸਾਹਮਣੇ ਕੀ ਕਹਾਣੀ ਰਹੀ ਹੈ ਪਿੰਡ ਦੀ, ਕਿਵੇਂ ਹੈ ਨਾ ਹਮਲਾ ਹੋਇਆ ਪਿੰਡ ਤੇ, ਕਿਵੇਂ ਜੈਲਦਾਰ ਇੱਕ ਅੜਬ ਸੁਭਾਅ ਦਾ ਜ਼ਿਲ੍ਹੇਦਾਰ ਖਾਨ ਕਹਿੰਦੇ ਸੀ ਜਿਸ ਨੂੰ ਲੱਗਦਾ ਆਪਣਾ ਪਿੰਡ, ਆਪਣਾ ਪਰਿਵਾਰ, ਘਰ, ਨਗਰ
ਬਾਪੂ ਚਲੋ
ਮੈਂ ਠੀਕ ਹੈ।
ਨਹੀਂ ਛੱਡਣਾ ਚਾਹੁੰਦਾ ਸੀ।
ਹਾਂ,
ਠੀਕ ਹੈ ਬਾਬਾ ਜੀ, ਇੱਥੇ ਮਤਲਬ
ਖੜਿਆ ਸੀ ਉਹ।
ਹਾਂਜੀ,
ਐਸਾ ਬੈਠੇ ਸੀ ਅੰਦਰ ਹੋ।
ਅੱਛਾ ਇੱਥੇ ਅੰਦਰ ਬੈਠੇ ਸੀ।
ਹਾਂ, ਸਾਹਮਣੇ।
ਠੀਕ ਹੈ ਜੀ, ਸਾਹਮਣੇ, ਠੀਕ ਹੈ ਜੀ।
ਹਾਂਜੀ ਹਾਂ,
ਤੇ ਇੱਥੇ ਬੈਠੇ ਸੀ ਅੰਦਰ, ਉਹਨਾਂ ਕੋਲ ਰਫਲ ਹੈਗੀ ਸੀ।
ਹਾਂਜੀ ਹਰਿਆ ਸੀ ਉਹਨਾਂ ਦੀ। ਹਾਂ
ਹਾਂਜੀ, ਠੀਕ ਹੈ ਜੀ। ਫਿਰ ਜਦੋਂ ਮਤਲਬ ਇਹ ਹਾਲਾਤ ਹੱਲੇ ਪਏ ਆ ਹਨਾ, ਤਾਂ ਹਮਲਾ ਹੋਣ ਲੱਗਿਆ ਪਿੰਡ ਤੇ ਸ਼ੇਰਗੜ੍ਹ ਬਾੜੇ ਤੋਂ।
ਹਾਂਜੀ ਹਾਂ, ਸ਼ੇਰਗੜ੍ਹ ਬਾੜੇ ਤੋਂ।
ਠੀਕ ਹੈ, ਹਾਂ ਮੈਂ ਤੁਹਾਨੂੰ ਦਿਖਾ ਦਿੰਦਾ ਇਹਨਾਂ ਵੀਰ ਕਿਵੇਂ ਹੈ, ਕਿਵੇਂ ਇੱਥੇ ਜਿਵੇਂ ਬਾਬਾ ਜੀ ਨੇ ਦੱਸਿਆ ਤਾਂ ਸਾਨੂੰ ਹੋਰ ਲਗਭਗ ਦੇ ਪਿੰਡਾਂ ਤੋਂ ਵੀ ਪਤਾ ਚੱਲਿਆ, ਬਜ਼ੁਰਗਾਂ ਤੋਂ ਜਿਨ੍ਹਾਂ ਦੀ ਉਮਰ ਸੌ ਸਾਲ ਤੱਕ, ਉਹਨਾਂ ਨੇ ਵੀ ਜੋ ਦੱਸਿਆ ਸਾਨੂੰ ਉਸ ਦੇ ਮੁਤਾਬਿਕ ਅਸੀਂ ਪੁਸ਼ਟੀ ਨਹੀਂ ਕਰਦੇ, ਪਰ ਅਸੀਂ ਤੁਹਾਨੂੰ ਇੱਕ ਜੋ ਜਿਸ ਹਿਸਾਬ ਨਾਲ ਇਸ ਹਵੇਲੀ ਦੀ ਲੋਕੇਸ਼ਨ ਹੈ ਉਹ ਹਿਸਾਬ ਨਾਲ ਤੁਹਾਨੂੰ ਅਸੀਂ ਦੱਸ ਰਹੇ ਹਾਂ ਕਿ ਕਿਵੇਂ ਹੈ ਨਾ ਹਮਲਾ ਹੋਇਆ।
ਹਾਂ,
ਦੇਖੋ ਇਹ ਜੈਲਦਾਰ ਦਾ ਉੱਪਰਲਾ ਚਵਾਰਾ ਸੀ, ਇਹ ਜ਼ਿਆਦਾ ਮਸ਼ਹੂਰ ਸੀ ਕਿਉਂਕਿ ਚਵਾਰੇ ਵਿੱਚ ਰਹਿੰਦਾ ਸੀ।
ਐਸੇ ਰਹੀ ਹਾਂ
ਹਾਂ, ਇਹ ਇਸ ਵਿੱਚ ਰਹਿੰਦਾ ਸੀ ਜੈਲਦਾਰ, ਜ਼ਿਲ੍ਹੇਦਾਰ ਖਾਨ ਵੀ ਕਹਿੰਦੇ ਸੀ ਉਹਨਾਂ ਨੂੰ, ਤੇ ਉਹਨਾਂ ਦਾ ਚਵਾਰੇ ਅੰਦਰ ਜਾ ਨਹੀਂ ਸਕਦੇ, ਕਾਫੀ ਹੈ ਨਾ ਹੋ ਸਕਿਆ, ਤੁਸੀਂ ਦੇਖ ਸਕਦੇ ਹੋ।
ਹੈਗਾ ਪਰਿਵਾਰ। ਹਾਂਜੀ
ਅੱਜ ਵੀ ਇਹ ਖੜਿਆ ਹੈ ਹਨਾ ਜੀ, ਨਿਸ਼ਾਨੀ ਹੈ ਇਹਨਾਂ ਨੇ ਰੱਖੀ ਹੋਈ ਹੈ, ਕਿਉਂਕਿ ਇਹਨਾਂ ਦੀ ਦਾਦੀ ਜੀ ਰਹਿੰਦੀ ਸੀ ਹਨਾ, ਜਿਹੜੇ ਸਿਆਲਕੋਟ ਨੇ, ਹਾਂ ਦਾਦੀ ਉਹਨਾਂ ਦੇ ਪਿਆਰ ਕੌਰ ਨਾਮ ਸੀ, ਉਹਨਾਂ ਦੀ ਦਾਦੀ ਰਹਿੰਦੀ ਸੀ।
ਉਹ ਦਾ ਆ ਦਾਦੀ ਪਿਆਰ ਕੌਰ।
ਉਹਨਾਂ ਦੇ ਹਨਾ ਜੇਠ ਲੱਗਦੇ ਸੀ, ਉਹ ਉੱਧਰ ਰਹਿ ਗਏ ਸੀ।
ਹਾਂ ਜੇਠ ਰਹਿ ਗਏ।
ਹਾਂ, ਜੇਠ ਲੱਗਦੇ ਸੀ, ਉਹ ਉੱਧਰ ਰਹਿ ਵੀ ਗਏ। ਉਹਨਾਂ ਦਾ ਪਰਿਵਾਰ ਹਜੇ ਵੀ ਰਹਿੰਦਾ ਹੈ ਦਸ ਠੱਕਰ ਕੇ ਵਿੱਚ, ਨਾਮ ਉਹਨਾਂ ਦੇ ਚੇਂਜ ਹੋ ਕੇ ਮੁਸਲਮਾਨ ਬਣ ਗਏ ਸੀ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇੱਥੋਂ ਅੰਦਰੋਂ ਜਦੋਂ ਹੱਲੇ ਪਏ ਆ, ਹੱਲੇ ਪਏ ਆ ਨਾ ਬਾਬਾ ਜੀ।
ਹਾਂਜੀ ਹਾਂ,
ਉਹ ਮਤਲਬ ਜਿਹੜੇ ਜੇਠ ਰਹਿ ਗਏ ਸੀ ਉਹਦਾ ਵੜਤੇ ਸੀ ਉਹਨਾਂ ਨੇ, ਬਾਬਿਆਂ ਨੇ
ਅੱਛਾ ਜੀ,
ਉਧਰ
ਬਾਬਿਆਂ ਨੇ ਵੜਤੇ ਸੀ, ਬਾਬਿਆਂ ਨਾਲ ਦੁਸ਼ਮਣੀ ਸੀ ਉੱਥੇ ਪਾਕਿਸਤਾਨ 'ਚ, ਕੇਸ ਵੀ ਚੱਲਦਾ ਸੀ ਸਾਡਾ।
ਠੀਕ, ਅੱਛਾ ਅੱਛਾ ਜੀ।
ਤੇ ਜਿਹੜੇ ਚਾਚੇ ਤਾਇਆਂ 'ਚ ਜੇਠ ਸੀ ਉਹ ਰਹਿ ਗਏ ਸੀ ਉੱਥੇ ਸਰਦਾਰਾ ਖਾਂ।
ਚਾਚੇ ਤਾਇਆਂ ਦੇ ਰਹਿੰਦੇ ਆ ਨਾ ਕਿ ਸ਼ੇਰਗੜ੍ਹ ਬਾੜਾ ਤੇ ਖੇੜੀ ਵੱਲੋਂ ਹਮਲਾ ਹੋਇਆ।
ਹਾਂ
ਉਸ ਟਾਈਮ ਪਹਿਲਾਂ ਜਦੋਂ ਕੰਮ ਕਰਦੀ ਸੀ ਤਾਂ ਉਹਨੇ ਦਿਪੜਾ ਪਵਾ ਘੋਗੇ ਸਾਈਡ ਤੋਂ ਜਿਹੜੇ ਹਮਲਾ ਹੋ ਰਿਹਾ ਸੀ, ਤੇ ਜਦੋਂ ਫਿਰ ਮਤਲਬ ਸ਼ੇਰਗੜ੍ਹ ਬਾੜਾ ਤੇ ਖੇੜੀ ਵੱਲੋਂ ਹਮਲਾ ਹੋਇਆ ਤਾਂ ਉਹਨਾਂ ਦੀ ਰਫਲ ਨੇ ਕੰਮ ਨਹੀਂ ਕੀਤਾ, ਤੇ ਗੁੱਸੇ ਵਿੱਚ ਸਾਹਮਣੇ ਤੁਸੀਂ ਦੇਖ ਸਕਦੇ ਹੋ ਤੋ ਛੱਪੜ ਹੈ, ਟੋਬਾ ਇਹ ਹੈ ਨਾ, ਤਲਾਬ ਹੀ ਕਹਿੰਦੇ ਆ, ਤੁਸੀਂ ਦੇਖ ਸਕਦੇ ਹੋ।
ਕੋ ਗਏ। ਹਾਂਜੀ ਹਾਂ, ਛੱਪੜ
ਉਸ ਵਿੱਚ ਫਿਰ ਗੁੱਸੇ ਵਿੱਚ ਇੰਨਾ ਅੜਬ ਸੁਭਾਅ ਦਾ ਇਨਸਾਨ ਸੀ ਕਿ ਵਿੱਚ ਗੇਰਤੀ ਆਪਣੀ ਰਫਲ। ਫਿਰ ਉਸਨੂੰ ਪਤਾ ਸੀ ਹੁਣ ਮੇਰੇ ਬੱਸ ਵਿੱਚ ਕੁਝ ਨਹੀਂ ਰਿਹਾ।
हाँ जी हाँ।
ਤੇ ਫਿਰ ਉਸ ਤੋਂ ਬਾਅਦ ਉਹਨਾਂ ਦੀ ਕਿਵੇਂ ਮਤਲਬ ਮੌਤ ਹੋ ਗਈ ਸੀ, ਕੀ ਹੋ ਗਿਆ ਸੀ ਬਾਬਾ ਜੀ?
उन्हें क्या कहना कि मैं तेरा क्या करें, ये कम नहीं करे थे।
ਹਾਂਜੀ,
ਕਹਿੰਦਾ ਤੇਰੇ ਤੋਂ ਕਿਆ ਕਿਆ ਰਫਲ ਕਰਾਉਣਾ, ਮੈਂ ਕੰਮ ਹੀ ਨਹੀਂ ਕਰਿਆ।
कहने लगे ये हाँ ये तो हम कम नहीं करें।
ਰਫਲ ਨੂੰ ਕਹਿੰਦੇ ਕਿ ਤੇਤੋਂ ਮੈਂ ਕੀ ਕਰਾਣਾ ਜੇ ਤਾਂ ਸਾਡਾ ਕੋਈ ਕੰਮ ਹੀ ਨਹੀਂ ਕੀਤਾ, ਸਾਥ ਹੀ ਨਹੀਂ ਦਿੱਤਾ।
हाँ जी साथ नहीं देते।
ਰਫਲ ਨੂੰ ਭਗਾ ਕੇ ਤਲਾਬ ਵਿੱਚ ਗੇਰਤਾ।
हाँ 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 जी।
ਠੀਕ ਹੈ ਜੀ, ਠੀਕ ਹੈ। ਫਿਰ ਉਸ ਤੋਂ ਬਾਅਦ ਉਹਨਾਂ ਨਾਲ ਕੀ ਹੋਇਆ?
ਸ਼ੇਰ ਦਾ ਬਾੜੇ ਤੋਂ ਫੈਰ ਹੋਇਆ, ਉਹਦੇ ਨਾਲ ਮਾਰੀ ਗਈ।
ਹਾਂਜੀ, ਉਹਦੇ ਨਾਲ ਮਾਰੇ ਗਏ ਥੋਏ ਮਤਲਬ ਇੱਥੇ।
ਹਾਂ, ਇੱਥੇ ਅੰਦਰ ਹੀ। ਹਾਂ,
ਠੀਕ ਹੈ, ਮਤਲਬ ਉਹਨਾਂ ਦੀ ਰਫਲ ਨੇ ਕੰਮ ਨਹੀਂ ਕੀਤਾ। ਉਹਨਾਂ ਨੇ ਇਹ ਵੀ ਕਿਹਾ ਵੀ ਤੇਤੋਂ ਕੀ ਕਰਾਣਾ ਜਦ ਤੱਕ ਸਾਡਾ ਸਾਥ ਹੀ ਨਹੀਂ ਦਿੱਤਾ। ਫਿਰ ਹਮਲਾ ਹੋ ਗਿਆ, ਗੋਲੀ ਲੱਗ ਗਈ, ਥੋਏ ਇੱਥੇ ਇੱਥੇ ਖਤਮ ਹੋ ਗਏ, ਹਨਾ, ਮੌਤ ਹੋ ਗਈ ਉਹਨਾਂ ਦੀ।
ਅੰਦਰ। ਹਾਂ ਜੀ ਹਾਂ।
ਠੀਕ ਹੈ, ਫਿਰ ਮੌਤ ਹੋਣ ਤੋਂ ਬਾਅਦ ਫਿਰ ਪਿੰਡ ਦਾ ਕੀ ਹਾਲ ਹੋਇਆ ਬਾਬਾ ਜੀ?
ਫਿਰ ਤਾਂ ਜਿੰਨੇ ਬੰਦੇ ਸਭ ਬਾਹਰ ਕੱਢ ਲਿੱਤੇ।
ਠੀਕ ਹੈ, ਬਾਹਰ ਕਿੱਧਰ?
ਹਾਂ ਹਾਂ, ਦਸ ਹਜ਼ਾਰ ਬੰਦਾ।
ਚਿੱਟੀ ਸਮਾਧ ਕੋਲ ਕਹਿੰਦੇ ਆ।
ਦਸ ਹਜ਼ਾਰ
ਠੀਕ, ਦਸ ਹਜ਼ਾਰ ਬੰਦਾ ਚਿੱਟੀ ਸਮਾਧ ਕੋਲ ਇਕੱਠਾ ਕਰ ਲਿਆ।
ਮੈਨ ਮੂਨ ਸਾਰੇ ਪਿੰਡਾਂ ਦੇ ਮੁਸਲਮਾਨ ਇਕੱਠੇ ਹੋਏ ਸੀ।
ਮੈਂ ਬਾਕੀ ਹਾਂ ਥੋੜੀਆਂ ਥੋੜੀਆਂ ਪੱਤੋਂ ਵਾਲੇ ਤੱਕ ਦੇ ਆਏ ਹੋਏ ਸੀ।
ਹੂੰ। ਸਾਰੇ
ਹਾਂਜੀ, ਤੁਹਾਨੂੰ ਇਹ ਗੱਲ ਵੀ ਦੱਸ ਦਿੰਦੇ, ਇਹ ਇੰਨਾ ਰੁਤਬੇ ਵਾਲਾ ਪਿੰਡ ਸੀ ਨਾ, ਇੱਥੇ ਲਾਗ ਪਾਸ ਦੇ ਜਿਹੜੇ ਮੁਸਲਮਾਨ ਪਿੰਡਾਂ ਦੇ ਲੋਕ ਸੀ ਉਹ ਇਕੱਠੇ ਹੋ ਗਏ ਸੀ ਆਪਣੇ ਇੱਥੇ, ਮਤਲਬ ਆਪਣੇ ਆਪ ਨੂੰ ਸੇਫ ਸਮਝਦੇ ਸੀ ਇਹ ਪਿੰਡ ਵਿੱਚ,
ਹਾਂ
ਸਾਰਾ ਪਿੰਡ ਮੁਸਲਮਾਨਾਂ ਦਾ ਸੀ ਇਹ।
ਕਿਉਂਕਿ ਇੰਨਾ ਵਿਸ਼ਵਾਸ ਸੀ ਜੈਲਦਾਰ ਤੇ ਉਹਨਾਂ ਨੂੰ, ਉਹ ਹੈ ਨਾ।
ਹੂੰ, ਹਾਂ ਜੀ। ਹੂੰ।
ਹਾਂ
ਠੀਕ ਹੈ, ਜ਼ਿਲ੍ਹੇਦਾਰ ਖਾਨ ਜੈਲਦਾਰ ਤੇ ਇੰਨਾ ਡਾਕਟਰ ਤੇ ਇੰਨਾ ਵਿਸ਼ਵਾਸ ਸੀ ਕਿ ਉਹ ਲਾਗ ਪਾਸ ਦੇ ਕਾਫੀ ਪਿੰਡ ਇੱਥੇ ਆ ਕੇ ਇਕੱਠੇ ਹੋ ਗਏ ਸੀ, ਹੈ ਨਾ। ਠੀਕ ਹੈ ਬਾਬਾ ਜੀ, ਹੁਣ ਆਪਾਂ ਚਿੱਟੀ ਸਮਾਧ ਕੋਲ ਸਾਨੂੰ ਤੁਹਾਨੂੰ ਚਿੱਟੀ ਸਮਾਧ ਜਿੱਥੇ ਫਿਰ ਉਹਨਾਂ ਦੀ ਮੌਤ ਤੋਂ ਬਾਅਦ ਨਾ ਮੁਸਲਮਾਨ ਜਿਹੜੇ ਬਾਕੀ ਰਹਿ ਗਏ ਸੀ ਪਿੰਡ ਵਿੱਚ ਉਹ ਇਕੱਠੇ ਕਰ ਲਏ ਗਏ ਸੀ ਚਿੱਟੀ ਸਮਾਧ ਕੋਲ, ਅਸੀਂ ਤੁਹਾਨੂੰ ਉੱਥੇ ਲੈ ਕੇ ਜਾਂਦੇ ਹਾਂ ਜਿਵੇਂ।
ਹਾਂ ਹਾਂ ਠੀਕ।
ਫਿਰ ਉਸ ਤੋਂ ਬਾਅਦ ਇੱਥੇ ਚਿੱਟੀ ਸਮਾਧ ਹੈ, ਮਤਲਬ ਜਿਹੜੇ ਬਾਕੀ ਰਹਿ ਗਏ ਸੀ ਨਾ, ਜਦੋਂ ਉਹਨਾਂ ਦਾ ਮੋਢੀ ਹੀ ਗਿਰ ਗਿਆ ਨਾ, ਫਿਰ ਉਸ ਤੋਂ ਬਾਅਦ ਸਾਰੇ ਘਬਰਾ ਗਏ ਸਾਰੇ, ਹਨਾ, ਸਾਰੇ ਮੁਸਲਮਾਨ ਘਬਰਾ ਗਏ ਜਦੋਂ ਉਹਨਾਂ ਦਾ ਮੋਢੀ ਜਿਹੜਾ ਹੈ ਸੀ ਨਾ ਜ਼ਿਲ੍ਹੇਦਾਰ ਖਾਨ, ਜਿਹਦੇ ਪਰ ਰਫਲ ਸੀ, ਉਹ ਫਿਰ ਜਦੋਂ ਗਿਰ ਗਿਆ, ਉਹਦੀ ਮੌਤ ਹੋ ਗਈ, ਫਿਰ ਉਸ ਤੋਂ ਬਾਅਦ ਸਾਰੇ ਮੁਸਲਮਾਨ ਘਬਰਾ ਗਏ।
ਹਾਂ
ਫਿਰ ਉਹਨਾਂ ਨੇ ਗੱਲਾਂ ਵਿੱਚ ਆ ਕੇ ਨਾ, ਜਿਹੜੇ ਹਮਲਾਵਰ ਸੀ ਉਹਨੇ ਗੱਲਾਂ ਵਿੱਚ ਆ ਕੇ ਇੱਥੇ ਇਕੱਠੇ ਹੋ ਗਏ ਸੀ।
ਪਹਿਲੇ ਇੱਥੇ ਇਕੱਠੇ ਹੋਏ ਸੀ।
ਆ ਇਹ ਖੰਭਾ ਜੀ,
ਹਾਂ
ਹਾਂਜੀ, ਆਹ ਖੰਭਾ ਲੱਗਿਆ ਵਾ, ਹਾਂਜੀ,
ਉੱਥੇ ਸਭ ਦਾ ਇਕੱਠ ਹੋਇਆ ਤਾ।
ਹਾਂ,
ਇਕੱਠ ਹੋਇਆ ਵਾ ਸੀ। ਠੀਕ ਹੈ ਜੀ,
ਹਾਂ, ਕਪੜਾ ਵਿਛਾ ਲਿਆ ਵੀ ਰੱਖ ਲਓ, ਜੋ ਹੈ ਕੋਲੇ
ਠੀਕ ਹੈ, ਹਾਂਜੀ ਹਾਂਜੀ ਹਾਂਜੀ, ਠੀਕ ਹੈ,
ਵੀ ਇਸੇ ਰੱਖ ਲਓ, ਤੁਹਾਨੂੰ ਅਸੀਂ ਅੰਬਾਲੇ ਕੰਮ ਵੀ ਅੰਬਾਲੇ ਕੰਮ 'ਚ ਭੇਜ ਰਹੇ ਹਾਂ।
ਕੈਂਪ 'ਚ ਛੱਡਣੇ।
ਹਾਂਜੀ ਹਾਂਜੀ ਹਾਂਜੀ
ਅੰਬਾਲੇ ਕੰਮ ਦਾ ਬਹਾਨਾ ਲਾਤਾ।
ਹਾਂ,
ਐਸੇ ਬਹਾਨੇ ਲਾਉਣ ਤੋਂ ਬਾਅਦ 'ਚ ਮੈਂ ਫਿਰ ਐਂ ਕਰ ਦੇਣਾ, ਹੇਠਾਂ ਕਰ ਲਓ, ਸਿਰ ਹੇਠਾਂ ਕਰੀ ਜਾਓ, ਧੋਖੇ ਗੱਲ ਉਹਦੇ ਵੱਡੇ ਬਹੁਤ।
ਹਾਂਜੀ, ਠੀਕ ਹੈ। ਮਤਲਬ ਇੱਥੇ ਫਿਰ ਉਹਨਾਂ ਦਾ ਮਤਲਬ ਖਾਤਮਾ ਕਰਤਾ ਸੀ।
ਹਾਂ, ਉਹੀ
ਠੀਕ ਹੈ, ਚਿੱਟੀ ਸਮਾਧ ਇੱਧਰ ਹੈ, ਚਿੱਟੀ ਸਮਾਧ।
ਅਭੀ ਇਹ ਕਹਿੰਦੇ ਆ ਗਏ।
ਅੱਛਾ, ਉਹ ਚਿੱਟੀ ਸਮਾਧ ਦਾ ਕੀ ਹੈ, ਉੱਥੇ ਮੱਥਾ ਟੇਕਦੇ ਹੁੰਦੇ ਸੀ, ਕੀ ਕਰਦੇ ਸੀ?
ਅੱਜ ਹੁਣ ਬਣ ਗਿਆ ਨਾ ਇਹ ਬੇਰੁਜ਼ਗਾਰ ਰਹਾ।
ਹਾਂਜੀ ਹਾਂਜੀ,
ਅੱਗੇ ਸਿੱਧੀ ਸਮਾਧ ਕੱਲੀ ਖੱਤਰੀਆਂ ਦੀ, ਮਹਾਜਨਾਂ ਦੀ।
ਠੀਕ ਹੈ ਜੀ, ਠੀਕ ਹੈ। ਮਤਲਬ ਮੇਨ ਇਹ ਜਗ੍ਹਾ ਇਹ ਪੰਚ
ਬਣਨ ਤੋਂ ਬਾਅਦ ਜਦੋਂ ਆਏ ਨਾ ਇੱਧਰ, ਫਿਰ ਫੌਜਾ ਸਿੰਘ ਬਾਬਾ ਜੀ ਆਏ ਸੀ।
ਹਾਂ ਹਾਂਜੀ,
ਮਤਲਬ ਉੱਥੇ ਪਿੱਪਲ ਸੀ, ਉੱਥੇ ਬੈਠੇ ਸੀ ਤੇ ਇੱਥੇ ਬੈਠੇ ਸੀ।
ਇਹਨਾਂ ਪਹਿਲਾਂ ਪਿੱਪਲ ਸੀ ਉੱਥੇ ਕੱਲਾ ਹੀ।
ਸਾਰੇ ਤੋਰ ਲਏ ਵੀ ਤੁਹਾਨੂੰ ਕੈਂਪ 'ਚ ਅੰਬਾਲੇ।
ਛੱਡ ਕੇ ਆਈਏ।
ਹਾਂਜੀ।
ਇੱਥੇ ਆਣ ਕੇ ਸਾਰਿਆਂ ਨੂੰ ਕਹਿੰਦੇ ਵੀ ਚਾਦਰ ਵਿਛਾ ਲੀਆਂ ਇਹ ਉਰੇ ਰੱਖ ਦਿਓ ਜੋ ਕੁਛ ਹੈਗਾ।
ਅੱਛਾ।
ਇੱਥੇ ਵੱਡੇ ਵੱਡ ਵੱਡੇ ਸਾਰਾ ਇੱਥੇ ਮਿੱਟੀ ਦਾ ਕੰਮ ਕਰਦੇ ਹਾਂ ਅਸੀਂ, ਪੰਚਾਇਤੀ ਜ਼ਮੀਨ ਆ, ਮਿੱਟੀ ਪਾਈ ਗਲੀਆਂ 'ਚ ਅਸੀਂ, ਤੇ ਖੋਪੜੀ ਖੋਪੜੀ ਨਿਕਲਦੀ ਅਸੀਂ।
ਹਾਂਜੀ। ਹਾਂਜੀ। ਅੱਛਾ, ਕੋ ਕੰਕਾਲ ਨਿਕਲਦੇ ਸੀ।
ਆ ਬੰਦਿਆਂ ਦੇ
ਹਾਂਜੀ ਹਾਂ,
ਠੀਕ
ਦੋ ਦੋ ਤਿੰਨ ਤਿੰਨ ਫੁੱਟ ਤੱਕ ਸਕਾਲ ਹੀ ਨਿਕਲਦੇ, ਉੱਚੀ ਸੀ ਉਹ ਜਗ੍ਹਾ ਜ਼ਮੀਨ।
ਠੀਕ ਹੈ।
ਤੇ ਉਹ ਪਰਾਂ ਭੱਠੇ ਵਾਲਿਆਂ ਨੇ ਦਿੱਤੀ ਸੀ ਕਿੱਲਾ ਇੱਕ ਕਿਸੇ ਨੇ, ਹਰੀ ਸਿੰਘ ਦੇ ਦੋਤੇ ਹੋਰਾਂ ਨੇ, ਉਹਨਾਂ ਦਾ ਕੇਸ ਚੱਲਦਾ ਸੀ, ਉਹਨਾਂ ਨੇ ਦਿੱਤੀ ਸੀ।
ਹਾਂਜੀ। ਹਾਂਜੀ।
ਉਹ ਕਿੱਲੇ 'ਚੋਂ ਇੰਨੀ ਖੋਪੜੀ ਨਿਕਲੀ ਆ, ਚਾਰ ਪੰਜ ਸੌ ਖੋਪੜੀ, ਉਹਦਾ ਪਥੇਰ ਵੀ ਨਹੀਂ ਇਹ ਕਰਦੇ ਪਏ ਉਹ।
ਠੀਕ। ਤੁਹਾਡਾ ਜੇਸੀਬੀ ਦਾ ਕੰਮ ਹੈ ਨਾ? ਠੀਕ।
ਹਾਂ, ਮਤਲਬ ਇਸੀ ਉਹ ਪੱਟ ਕੇ ਉਹਨਾਂ ਨੂੰ ਪਥੇਰ ਵਾਸਤੇ ਦਿੰਦੇ ਸੀ।
ਨਹੀਂ ਛੇ ਸੱਤ ਅੱਠ ਕਿੱਲੇ ਹੈ ਇਹ ਘੇਰਾ ਪਾ।
ਹਾਂਜੀ। ਤੁਸੀਂ ਦੇਖ ਸਕਦੇ ਹੋ ਕਿ ਸਾਹਮਣੇ ਖੰਭਾ, ਉੱਥੇ ਕੱਪੜਾ ਵਿਛਾ ਕੇ ਨਾ ਉਹਨਾਂ ਤੋਂ ਜੋ ਵੀ ਉਹਨਾਂ ਕੋਲ ਜੇਵਰ, ਜੋ ਵੀ ਕੁਛ ਗਹਿਣੇ ਗੱਟੇ, ਸਾਰਾ ਕੁਝ ਇਕੱਠਾ ਕਰ ਲਿਆ। ਉਸ ਤੋਂ ਬਾਅਦ ਉਹਨਾਂ ਨੂੰ ਮਾਰ ਦਿੱਤਾ ਗਿਆ ਸੀ। ਇੰਨਾ ਜ਼ੁਲਮ ਹੋਇਆ। ਆ ਮੇਰਾ ਵੀਰ ਹੈ, ਇਹ ਜੇਸੀਬੀ ਚਲਾਉਂਦੇ ਆ, ਇਹਨਾਂ ਦਾ ਮਿੱਟੀ ਦਾ ਕੰਮ ਹੈ। ਇਹ ਪੰਚਾਇਤੀ ਜਗ੍ਹਾ ਵਿੱਚ ਗਲੀਆਂ ਬਣ ਰਹੀਆਂ ਸੀ kamali ਪਿੰਡ ਵਿੱਚ। kamali ਪਿੰਡ ਵਿੱਚ ਗਲੀਆਂ ਬਣ ਰਹੀ ਸੀ, ਇੱਥੋਂ ਮਿੱਟੀ ਚੱਕੀ ਜਾਂਦੀ ਸੀ ਤਾਂ ਮਿੱਟੀ ਵਿੱਚ ਜਦੋਂ ਚੱਕਦੇ ਸੀ ਤਾਂ ਖੋਪੜੀਆਂ, ਕੰਕਾਲ।
ਖੋਪੜੀ ਨਿਕਲਦੀ ਬੰਦੇ ਦੇ ਕਾਲ ਨਿਕਲਦੇ ਸੀ।
ਹਾਂਜੀ
ਦੇਖੋ, ਇੰਨਾ ਜ਼ੁਲਮ ਹੋਇਆ।
ਉਹ ਮਤਲਬ ਪਰਾਂ ਭੱਠੇ ਵਾਲਿਆਂ ਨੇ ਜ਼ਮੀਨ ਦਿੱਤੀ ਸੀ ਉਹਨਾਂ ਨੇ ਕਿੱਲਾ ਇੱਕ, ਉਹਦੇ ਇੰਨੀਆਂ ਖੋਪੜੀਆਂ ਨਿਕਲਦੀਆਂ, ਉਹ ਪਥੇਰ ਹੀ ਨਹੀਂ ਸੀ ਕਰਦੇ, ਅੰਮ੍ਰਿਤਸਰ ਦੀ ਲੇਬਰ ਸੀ।
ਹਾਂਜੀ।
ਉਹ ਕਹਿੰਦੇ ਜੇਸੀਬੀ ਨਾਲ ਪਟਾ ਕੇ ਦਿਓ ਸਾਨੂੰ।
ਅੱਛਾ, ਪਰ ਜ਼ੁਲਮ ਬਹੁਤ ਹੋਇਆ ਪਿੰਡ ਵਿੱਚ। ਸਾਡਾ ਮੇਨ ਮਕਸਦ ਪੰਦਰਾਂ ਅਗਸਤ ਵਾਲੇ ਦਿਨ ਇਹੀ ਹੈ ਕਿ ਪਤਾ ਚੱਲੇ ਲੋਕਾਂ ਨੂੰ ਪਿੰਡ ਵਿੱਚ ਕੀ ਹਾਲਾਤ ਸੀ। ਸਿਰਫ kamali ਹੀ ਨਹੀਂ, ਬਰਾਸ ਵੀ, ਪਵਾਲਾ ਵੀ, ਪੰਜਾਬ ਵਿੱਚ ਇੰਨੇ ਅਨੇਕ ਹੀ ਪਿੰਡ ਨੇ ਜਿੱਥੇ ਕਿ ਬਹੁਤ।
ਹਾਂ, ਮਾਛੀ ਪਰ ਮਾਛੀ ਪਰ ਮਾਛੀ ਪਰ ਸੇੜੀ
ਹਾਂਜੀ, ਮਾਛੀਪੁਰ ਛੇੜੀ ਵੀ ਬਹੁਤ ਮਾੜਾ ਹਾਲ ਹੋਇਆ ਹੈ ਨਾ। ਤੇ ਜਿਵੇਂ ਵੀਰ ਨੇ ਦੱਸਿਆ, ਟੱਕ ਲਾਓਗੇ ਤੁਹਾਨੂੰ ਖੁਦ ਪਤਾ ਚੱਲ ਜੂਗਾ ਹੈ ਨਾ। ਤਾਂ ਬਹੁਤ ਮਾੜੇ ਹਾਲਾਤ ਹੋਏ ਆ, ਲਫ਼ਜ਼ ਹੀ ਨਹੀਂ ਹੈ, ਅਤੀਤ ਦੀਆਂ ਗੁੰਜਾਂ ਕਹੋ ਇਹਨੂੰ ਜੋ ਵੀ ਹੈ। ਅੱਜ ਪਿੰਡ ਵਸ ਰਿਹਾ ਬੇਸ਼ੱਕ, ਪਰ ਪਿੰਡ ਜਿਸ ਕਾਰਨ ਜੋ ਵਸ ਰਿਹਾ ਉਹ ਤੁਹਾਨੂੰ ਨਹੀਂ ਪਤਾ ਕਿਵੇਂ ਵਸਿਆ ਇਹ। ਤੇ ਬਾਕੀ ਤੁਹਾਨੂੰ ਅਸੀਂ ਹੋਰ ਦਿਖਾ ਦਿੰਦੇ ਆ ਖੂਹ ਜਿੱਥੇ ਛਾਲਾਂ ਮਾਰ ਕੇ, ਐ ਨਹੀਂ ਹੈ ਕਿ ਕੋਈ ਬਚ ਵੀ ਗਿਆ ਸੀ ਇਹਨਾਂ ਵਿੱਚੋਂ।
ਬਚੇ ਜੀ।
ਬਚ ਮਤਲਬ ਨੂਰ ਖਾਨ ਦੀ ਕੁੜੀ, ਦੋ ਕੁੜੀਆਂ ਬਚ ਗਈਆਂ ਸੀ, ਉਹ ਇੱਕ ਹੋਰ ਬਚ ਗਈ ਸੀ, ਸੁੱਖ ਮਾਜਰੇ ਲੈ ਗਏ ਮਤਲਬ।
ਸੁਣ ਜੀ, ਇੱਕ ਅਜੀਜ਼ ਸੁਣ ਜੀ, ਇੱਥੋਂ ਦੇ ਸੱਠ ਜੀ ਬਚੇ ਹੈ।
ਹਾਂਜੀ ਹਾਂਜੀ। ਸੱਠ ਜਾਣੇ ਬਚੇ ਆ।
ਹਾਂ,
ਦਸ ਬਾਰਾਂ ਹਜ਼ਾਰ ਵਿੱਚੋਂ ਸਿਰਫ ਸੱਠ ਜਾਣੇ ਬਚੇ।
ਇੱਕ ਬਿਮਾਰ ਬੈਠੀ ਹੈ, ਇੱਕ ਧੜਾਕ ਸੀ
ਹਾਂਜੀ।
ਹਾਂ, ਉਹ ਸਾਡੀ ਜ਼ਮੀਨ
ਹਾਂਜੀ।
ਅਜੇ ਅਜੇ ਹੁਣ ਵੀ ਹੈਗੀਆਂ।
ਵਾਲੀ, ਨੂਰ ਖਾਨ ਵਾਲੀ
ਠੀਕ।
ਅੱਛਾ, ਇੱਕ ਡਾਕਟਰ ਨਾ ਇੱਕ ਨੰਬਰ ਦਾ ਅਜੀਜ਼ ਖਾਂ, ਉਹ ਸਾਡੇ ਪਿੰਡ ਆਇਆ ਤਿੰਨ ਵਾਰੀ।
ਠੀਕ ਹੈ ਜੀ। ਠੀਕ ਹੈ ਜੀ।
ਉਹ ਆਪਣੇ ਪਹਿਲਾਂ ਖੂਹ 'ਚ ਉਤਰਿਆ ਤਾ, ਜਦ ਦੇਖਿਆ ਪਾਸੇ ਹੋ ਗਏ, ਉੱਥੇ
ਹਾਂਜੀ।
ਖੂਹ ਖੂਹ ਹੁੰਦਾ ਸੀ ਮਸੀਤ ਕੋਲ।
ਗੰਨੇ 'ਚ ਵੜ ਗਿਆ।
ਠੀਕ ਹੈ ਜੀ।
ਜਦ ਉਹ ਫਿਰ ਕਹਿੰਦਾ kamali ਦੇ ਦੋ ਸਰਦਾਰਾਂ ਨੇ ਕਿਹਾ ਵੀ ਐਂ ਕਰ, ਹੁਣ ਲੱਗ ਜਾ।
ਹਾਂਜੀ।
ਉਹ kamali ਦੇ ਦੋ ਸਰਦਾਰਾਂ ਨੇ ਉਹਨੇ ਕਿਹਾ ਵੀ ਚੌਧਰੀ ਜਾ।
ਅੱਛਾ ਜੀ।
ਉਹਨੇ ਹੁਣ ਦੋ ਬੱਚੇ ਮੋਢਿਆਂ 'ਤੇ ਰੱਖੇ, ਚਲਿਆ ਗਿਆ ਰਾਤੋਂ ਰਾਤ।
ਹਾਂਜੀ। ਠੀਕ ਹੈ ਜੀ। ਠੀਕ ਹੈ।
ਹਾਂ
ਇੱਕ ਉਹ ਉਹਨਾਂ ਦੀ ਕਹਾਣੀ ਅੱਜ ਵੀ ਹੈ ਕਿ ਇੱਕ ਬਜ਼ੁਰਗ ਬਜ਼ੁਰਗ ਬਚ ਗਏ ਸੀ ਨਾ, ਜੋ ਕਿ ਨਾ ਉਹ ਗੰਨਾ ਲੱਗਿਆ ਹੋਇਆ ਸੀ ਉਸ ਟਾਈਮ ਵੀ ਹੈ,
ਹਾਂ, ਗੰਨਾ ਲੱਗਿਆ।
ਹਾਂ ਹਾਂ
ਉਸ ਟਾਈਮ ਵੀ ਗੰਨਾ ਲੱਗਿਆ ਹੋਇਆ ਸੀ, ਇਹੀ ਦਿਨ ਸੀ।
ਹਾਂ
ਗੰਨੇ ਵਿੱਚੋਂ ਹੁੰਦਾ ਹੁੰਦਾ ਉਹ ਉੱਥੇ ਮਸਜਿਦ ਹੈ, ਮਸਜਿਦ ਵਿੱਚ ਖੂਹੀ ਹੈ, ਖੂਹੀ ਵਿੱਚ ਉਤਰ ਗਏ।
ਕੋਈ ਛੋਟੀ ਛੋਟੀ ਕੋਈ ਸੀ ਦੋ ਤੇ ਢਾਈ ਫੁੱਟ ਦੀ, ਉਹਦੇ ਵਿੱਚ ਉਤਰ ਗਿਆ ਸੀ।
ਅੱਛਾ, ਦੋ ਢਾਈ ਫੁੱਟ ਦੀ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਤੇ ਬਾਕੀ ਖੂਹ ਵੀ ਦਿਖਾ ਦਿੰਦੇ ਆ, ਹਨਾ, ਜੋ ਕਿ ਲਾਸ਼ਾਂ ਨਾਲ ਭਰ ਗਏ ਸੀ ਉਸ
ਉਹ ਖੂਹ ਬੰਦ ਹੈ।
ਹੂੰ ਸਿਬਦੇ ਵਾਲੇ ਵਾਲਾ ਖੂਹ 'ਚ ਵੀ
ਵਕਤ। ਹਾਂਜੀ, ਠੀਕ ਹੈ, ਦਿਖਾ ਦਿੰਦੇ ਆ। ਪਾਲੀ ਤੋਂ ਪਹਿਲਾਂ ਦੀ ਹੈ।
ਮਹਾਜਨ ਮੱਥਾ ਟੇਕਦੇ ਆ ਜੀ।
ਅੱਜ ਵੀ ਮਹਾਜਨ ਇੱਥੇ ਆ ਕੇ ਮੱਥਾ ਟੇਕਦੇ ਆ।
ਹਾਂਜੀ।
ਤੁਸੀਂ ਦੇਖ ਸਕਦੇ ਹੋ ਇਹ ਸਮਾਧ, ਇਹ ਸਮਾਧ ਹੁਣ ਇੱਕ ਨਿਸ਼ਾਨੀ ਬਣ ਕੇ ਰਹਿ ਗਈ ਹੈ।
ਹਾਂਜੀ ਹਾਂ।
ਇਹ ਸੰਤਾਲੀ ਤੋਂ ਪਹਿਲਾਂ ਦੀ ਹੈ।
ਸੰਤਾਲੀ ਤੋਂ ਪਹਿਲਾਂ ਦੀ ਇੱਕ ਨਿਸ਼ਾਨੀ ਬਣ ਕੇ ਰਹਿ ਗਈ ਕਿ ਇੱਥੇ ਇਕੱਠ ਹੋਇਆ ਸੀ ਸਮਾਧ ਦੇ ਕੋਲ। ਆਹ ਦੇਖ ਸਕਦੇ ਹੋ ਤੁਸੀਂ, ਇਹ ਖੰਭੇ ਦੇਖ ਸਕਦੇ ਹੋ ਦੋ ਲੱਗੇ ਹੋਏ। ਇੱਥੇ ਕੱਪੜਾ ਇੱਥੇ ਸਮਾਧ ਦੇ ਕੋਲ ਹੁਣ ਸੀ, ਕੋਈ ਜੱਜਮੈਂਟ ਤਾਂ ਦੱਸ ਨਹੀਂ ਸਕਦੇ, ਪੀਪਲ ਹੁੰਦਾ ਸੀ ਇੱਥੇ ਕੋਈ, ਉਹ ਵੱਢ ਦਿੱਤਾ ਗਿਆ।
ਪਿੱਪਲ ਹੁੰਦਾ ਸੀ ਉਰੇ, ਪਿੱਪਲ ਹੁੰਦੇ ਸੀ।
ਹੁਣ ਅਸੀਂ ਇਹ ਤਾਂ ਦੱਸ ਨਹੀਂ ਸਕਦੇ ਵੀ ਕਿੱਥੇ ਕੱਪੜਾ ਵਿਛਾ ਕੇ ਉਹਨਾਂ ਤੋਂ ਗਹਿਣੇ ਗੱਟੇ ਇਕੱਠੇ ਕਰ ਲਏ ਤੇ, ਪਰ ਅਸੀਂ ਇਹ ਸਮਾਧ ਦੱਸ ਸਕਦੇ ਕਿ ਚਿੱਟੀ ਸਮਾਧ ਦੇ ਕੋਲ ਹੋਇਆ ਸੀ ਜੋ ਵੀ ਹੋਇਆ ਸੀ।
ਹਾਂ, ਕਾਰਨਾਮਾ ਸਭ ਇੱਥੇ ਹੋਇਆ।
ਹਾਂਜੀ, ਆਹ ਚਿੱਟੀ ਸਮਾਧ ਕੋਲ ਮਤਲਬ ਬਹੁਤ ਹੀ ਲਾਸ਼ਾਂ ਮਾਰੇ ਮਾਰ ਦਿੱਤੇ ਗਏ ਸੀ ਤੇ ਅੱਜ ਵੀ ਅਗਰ ਜਗ੍ਹਾ ਪੁੱਟੋਗੇ ਤਾਂ ਤੁਹਾਨੂੰ ਕੰਕਾਲ ਹੀ ਮਿਲੂਗੇ। ਅਸੀਂ ਤੁਹਾਨੂੰ ਅੱਗੇ ਵੀ ਦਿਖਾ ਦਿੰਦੇ ਹਾਂ ਖੂਹੀਆਂ ਵਿੱਚ ਕਿਹੜੇ ਕਿਹੜੇ ਖੂਹ ਹੈ ਪਿੰਡ ਵਿੱਚ, ਜਿੱਥੇ ਛਾਲਾਂ ਮਾਰ ਕੇ ਭੈਣਾਂ ਨੇ ਆਪਣੀ ਇੱਜ਼ਤ ਦੇ ਖਾਤਰ ਆਪਣੀ ਜਾਨ ਦਿੱਤੀ ਹੈ। ਤੇ ਇੱਕ ਉਹ ਵੀ ਖੂਹੀ ਦਿਖਾ ਦੂੰਗੇ ਜਿੱਥੇ ਇੱਕ ਬਜ਼ੁਰਗ ਬਚ ਗਏ ਸੀ। ਮਤਲਬ ਇਹਨਾਂ ਦੇ ਮੁਤਾਬਿਕ ਸੱਠ ਸੱਤਰ ਜਣੇ ਬਚੇ ਸੀ ਪੰਦਰਾਂ ਬਾਰਾਂ ਤੇਰਾਂ ਹਜ਼ਾਰ ਬੰਦੇ ਵਿੱਚੋਂ।
ਹਾਂਜੀ ਹਾਂ।
ਠੀਕ ਹੈ, ਬਾਰਾਂ ਤੇਰਾਂ ਹਜ਼ਾਰ ਬੰਦੇ ਵਿੱਚੋਂ ਸਿਰਫ ਸੱਠ ਸੱਤਰ ਜਣੇ ਬਚੇ ਸੀ। ਹੁਣ ਤੁਸੀਂ ਖੁਦ ਸਮਝ ਸੋਚ ਸਕਦੇ ਹੋ ਕਿ ਕੀ ਹਾਲ ਹੋਇਆ ਹੋਏਗਾ ਉਸ ਵਕਤ।
ਉਹ ਵੀ ਸਾਨੂੰ ਉਹਨਾਂ ਨੇ ਇੰਟਰਵਿਊ ਦਿੱਤੀ ਸੀ।
ਹੂੰ
ਕਈ ਪਰਿਵਾਰਾਂ ਦੀਆਂ ਤਾਂ ਪੀੜ੍ਹੀਆਂ ਹੀ ਖਤਮ ਹੋ ਗਈਆਂ।
ਹਾਂਜੀ ਹਾਂਜੀ ਹਾਂ।
ਹੂੰ
ਦੇਖੋ ਆਜ਼ਾਦੀ ਵਾਲੇ ਦਿਨ ਕੀ ਹਾਲ ਹੋਇਆ ਪਿੰਡ ਦਾ, ਤੁਹਾਡੇ ਤੱਕ ਲੈ ਕੇ ਆਉਣਾ ਚਾਹੁੰਦੇ ਸੀ ਅਸੀਂ। ਤੁਹਾਨੂੰ ਪਿੰਡ ਦੇ ਖੂਹ ਉਹ ਵੀ ਦਿਖਾ ਦਿੰਦੇ ਆ। ਹਾਂਜੀ ਦੋਸਤੋ, ਜਿਵੇਂ ਤੁਹਾਨੂੰ ਦਿਖਾਇਆ ਕਿ ਉੱਥੇ ਚਿੱਟੀ ਸਮਾਧ ਕੋਲ ਹਮਲਾ ਹੋਇਆ, ਆਹ ਗੰਨੇ ਦੇ ਗੰਨਾ ਲੱਗਿਆ ਮੇਰੇ ਸਾਹਮਣੇ, ਗੰਨੇ ਦੇ ਬੈਕ ਸਾਈਡ ਤੇ ਉਹ ਚਿੱਟੀ ਸਮਾਧ ਹੈ। ਸੰਤਾਲੀ ਦੇ ਟਾਈਮ ਦਾ ਖੂਹ ਹੈ। ਆਪਣੀ ਇੱਜ਼ਤ ਜਾਨ ਬਚਾਉਣ ਲਈ ਜਿਹੜੇ ਭੱਜੇ, ਫਿਰ ਇਸ ਵਿੱਚ ਵੀ ਕਈਆਂ ਨੇ ਛਾਲਾਂ ਮਾਰ ਕੇ ਆਪਣੀ ਜਾਨ ਗਵਾਈ ਹੈ ਨਾ।
ਹਾਂਜੀ ਹਾਂ।
ਕੋਈ ਬਚਿਆ ਵੀ ਜਾਂ ਸਾਰੇ ਹੀ ਜਿਹੜੇ ਵਿੱਚ ਗਏ ਸੀ ਬਾਬਾ ਜੀ?
ਪਾਣੀ ਹੁੰਦਾ ਸੀ ਉਸ ਟਾਈਮ।
ਪਾਣੀ ਹੁੰਦਾ ਸੀ।
ਖਤਮ ਹੋ ਗਈ, ਖਤਮ ਹੋ ਗਈ ਜਦ।
ਇਹਨੂੰ ਆਪਾਂ ਨਾਂ ਵੀ ਲੈ ਸਕਦੇ, ਖੂਨੀ ਖੂਹ ਵੀ ਕਹਿ ਸਕਦੇ ਹਾਂ। ਦੇਖ ਸਕਦੇ ਹੋ ਇਸ ਇਸ ਵਿੱਚ ਲਾਸ਼ਾਂ ਹੀ ਲਾਸ਼ਾਂ ਸੀ, ਖੂਨ ਨਾਲ ਭਰ ਗਿਆ ਸੀ। ਪਾਣੀ ਹੁੰਦਾ ਸੀ ਖੂਹ ਵਿੱਚ, ਪਾਣੀ ਹੁੰਦਾ ਸੀ ਹੈਂ।
ਬਹੁਤ ਹੋ ਗਈ ਜੀ। ਹਾਂਜੀ ਹਾਂ, ਬਹੁਤ।
ਦੇਖੋ ਜੀ, ਇਹ ਖੂਹ ਹੈ ਜੀ, ਨਜ਼ਦੀਕ ਹੀ ਹੈ ਚਿੱਟੀ ਸਮਾ ਚਿੱਟੀ ਸਮਾਧ ਦੇ ਕੋਲ। ਸੌ ਕੁ ਵੀ ਸੌ ਕੁ ਮੀਟਰ ਹੋਏਗਾ ਸਾਰਾ। ਉਹ ਸਾਹਮਣੇ ਚਿੱਟੀ ਸਮਾਧ ਹੈ ਜੀ, ਦੇਖ ਸਕਦੇ ਹੋ।
ਹਾਂਜੀ ਹਾਂ।
ਚਿੱਟੀ ਸਮਾਧ ਤੋਂ ਕਾਫੀ ਦੂਰ ਨਹੀਂ ਹੈ, ਤਾਂ ਬੰਦਾ ਦੌੜ ਕੇ ਆਰਾਮ ਨਾਲ ਆ ਕੇ ਇਸ 'ਚ ਉਤਰ ਕੇ ਛਾਲ ਮਾਰ ਸਕਦਾ ਹੈ। ਆਪਣੀ ਜਾਨ ਬਚਾਉਣ ਲਈ ਉਹਨਾਂ ਨੇ ਕਿਵੇਂ ਜਿੱਦੋ ਜਹਿਦ ਕੀਤੀ ਹੈ। ਤੁਸੀਂ ਟੋਭਾ ਦੇਖ ਰਹੇ ਹੋ ਪਾਣੀ ਵਾਲਾ, ਇਹ ਸਾਰਾ ਲਾਲ ਹੋ ਗਿਆ ਸੀ, ਹੁਣ ਤਾਂ ਬਹੁਤ ਚਿਰ ਹੋ ਗਿਆ।
ਖੂਨੇ ਖੂਨ ਦਿਖਦਾ ਸੀ।
ਬਾਪੂ ਜੀ ਦੀ ਗੱਲ ਦਿਖਾਓ ਨਾ,
ਇਹ ਸੰਤਾਲੀ ਦੀ। ਹਾਂ ਬਾਬਾ ਜੀ, ਇਹ ਪੂਰਾ
ਹਾਂਜੀ, ਖੂਨੇ ਖੂਨ ਦਿਖਦਾ ਸੀ ਪਾਣੀ 'ਚ।
ਟੋਬਾ ਲਾਲ ਹੋ ਗਿਆ ਸੀ।
ਪਾਣੀ 'ਚ ਖੂਨੇ ਖੂਨ ਹੋ ਗਿਆ ਸੀ, ਪੂਰਾ ਲਾਲ ਹੋ ਗਿਆ ਸੀ। ਦੇਖੋ ਜਿੱਥੇ ਦਸ ਹਜ਼ਾਰ ਦੀ ਲਾਸ਼ਾਂ ਦਾ ਖੂਨ ਇਹਦੇ ਵਿੱਚ ਆ ਕੇ ਮਿਲ ਗਿਆ।
ਅੱਜ ਇਹ ਟੋਭਾ ਅੱਜ ਵੀ ਹੈ, ਦੇਖ ਸਕਦੇ ਹੋ ਅੱਜ ਕੀ ਰੰਗ ਹੈ ਟੋਭੇ ਦੇ ਪਾਣੀ ਦਾ। ਜਦੋਂ ਸੰਤਾਲੀ ਦੀ ਉੱਨੀ ਸੌ ਸੰਤਾਲੀ ਦੇ ਵਿੱਚ ਹੱਲਿਆਂ ਦੇ ਟਾਈਮ ਇਹ ਟੋਭੇ ਦਾ ਪਾਣੀ ਲਾਲ ਹੋ ਗਿਆ ਸੀ।
ਹਾਂਜੀ ਹਾਂ।
ਤੁਹਾਨੂੰ ਅੱਜ ਅੱਛਾ, ਇਹਦੇ ਵਿੱਚ ਵੀ ਲਾਸ਼ਾਂ ਠੀਕ ਹੈ ਜੀ, ਇਹਦੇ ਵਿੱਚ ਵੀ ਫਿਰ ਹਾਂ ਦਸ ਹਜ਼ਾਰ ਬਾਰਾਂ ਹਜ਼ਾਰ ਬੰਦਾ ਸੀ ਫਿਰ ਫਿਰ ਹੈ ਨਾ, ਬਹੁਤ ਹੋ ਜਾਂਦਾ ਦਸ ਬਾਰਾਂ ਹਜ਼ਾਰ ਬੰਦਾ ਹੈ ਨਾ।
ਇਹ ਵੀ ਇਹ ਸੰਤਾਲੀ ਤੋਂ ਪਹਿਲਾਂ ਦਾ। ਛਾਲਾਂ ਮਾਰੀਆਂ। ਹਾਂ, ਇਹ 'ਚ ਵੀ ਛਾਲਾਂ ਮਾਰੀਆਂ ਉਸ ਟਾਈਮ। ਹਾਂ ਯਾ ਦਸ ਬਾਰਾਂ ਹਜ਼ਾਰ ਬੀਬੀਆਂ ਨੇ ਜ਼ਿਆਦਾ ਮਾਰੀਆਂ, ਬੀਬੀਆਂ ਭੈਣਾਂ ਨੇ ਮੁਸਲਮਾਨਾਂ ਦੀਆਂ।
ਤੇ ਸਾਰਿਆਂ ਨੇ ਬਹੁਤ ਠੀਕ ਹੈ, ਬੀਬੀਆਂ ਭੈਣਾਂ ਨੇ ਕਹਿੰਦੇ ਜ਼ਿਆਦਾ ਮਾਰੀਆਂ ਛਾਲਾਂ।
ਹੂੰ।
ਉਹਨਾਂ ਦਾ ਦੋ, ਇੱਕ ਤਾਂ ਇੱਜ਼ਤ ਵਾਸਤੇ ਹੈ ਨਾ,
ਹਾਂ, ਜਦੋਂ ਉਹਨਾਂ ਨੂੰ ਪਤਾ ਵੀ ਲੱਗ ਗਿਆ ਸਾਡੇ ਆਦ- ਆਦਮੀ ਕੱਟ ਰਹੇ ਨੇ, ਵੱਢ ਰਹੇ ਨੇ, ਉਸ ਟਾਈਮ ਭੱਜ ਭੱਜ ਕੇ
ਮਤਲਬ ਜਦੋਂ ਉੱਥੇ ਇਕੱਠ ਸਿਰਫ ਉੱਥੇ ਬੰਦੇ ਵੀ ਸੀ ਕੁਛ ਕੁ ਤੀਵੀਆਂ, ਬਾਕੀ ਅੱਧੀਆਂ ਪਿੰਡ ਵਿੱਚ ਸੀ।
ਨਾ ਉੱਥੋਂ ਭੱਜ ਕੇ ਆਈਆਂ ਨਾ।
ਅੱਛਾ, ਉਹ ਪਿੱਛੇ ਹੋਣੀਆਂ ਹੈ ਨਾ।
ਨਹੀਂ, ਭੱਜ ਕੇ ਆ ਗਈਆਂ, ਇਕੱਠ 'ਚ ਬੰਦਿਆਂ ਨੂੰ ਵੱਢ ਰਹੇ ਸੀ ਇੱਥੇ ਆਣ ਕੇ ਕੋਈ ਬੀਬੀਆਂ ਪਿੱਛੇ
ਹਾਂ, ਜਦੋਂ ਉਹਨਾਂ ਨੇ ਮਤਲਬ ਸ਼ੁਰੂਆਤ ਕੀਤੀ ਇੱਕ ਦੋ ਨੂੰ ਮਾਰਨ ਦੀ ਤਾਂ ਕੁਝ ਬਚਾਅ ਵਾਸਤੇ ਭੱਜ ਲਏ ਸੀ
ਹਾਂ ਆ ਕੋਈ ਛਾਲਾਂ ਮਾਰਤੀਆਂ।
ਨਹੀਂ ਪਿੱਛੇ ਰਹਿ ਗਏ ਭੱਜੇ ਨੇ।
ਜੀ। ਦੋ ਮਸੀਤਾਂ ਹੁੰਦੀਆਂ ਸੀ ਪਿੰਡ ਵਿੱਚ, ਜਿਵੇਂ ਤੁਸੀਂ ਪਹਿਲਾਂ ਦੱਸਿਆ ਮੈਨੂੰ।
ਹਾਂਜੀ ਹਾਂ।
ਅੱਛਾ।
ਇੱਕ ਚੌਧਰੀਆਂ ਦੀ, ਇੱਕ ਰੰਗੜਾਂ ਦੀ।
ਹਾਂਜੀ। ਅੱਛਾ ਜੀ, ਆਹ ਕਿਹਨਾਂ ਦੀ ਸੀ?
ਇਹ ਵੀ ਇੰਨਾ ਮਤਲਬ ਨਹੀਂ ਹੈ।
ਇਹ ਨਹੀਂ ਪਤਾ ਤੁਹਾਨੂੰ, ਪਰ ਦੋ ਮਸੀਤਾਂ ਹੁੰਦੀਆਂ ਸੀ ਹਨਾ,
ਹਾਂਜੀ।
ਆਹ ਕੋਈ ਹੈ ਮਗਰ
ਚੌਧਰੀਆਂ ਤੇ ਰੰਗੜਾਂ ਦੀ। ਠੀਕ।
ਆਹ ਖੂਹੀ ਹੈ।
ਇਹ ਆਪ ਹੀ ਨੀਵੀਂ ਹੋਈ ਜਾਂਦੀ ਹੈ, ਭਰ ਦਿੰਦੇ ਨੇ
ਅੱਛਾ, ਇਹ ਆਹ ਦੇਖੋ ਜੀ, ਆਹ ਖੂਹੀ ਹੈ, ਉੱਪਰੋਂ ਬੰਦ ਕੀਤੀ ਹੋਈ ਹੈ ਇੱਕ ਸਾਈਡ ਤੋਂ ਨਾ, ਇਹ ਦਿਖਦੀ ਹੈ ਇਹ
ਹਾਂ।
ਆਹ ਫੱਟੀ ਕਰਕੇ
ਜਾਂ ਚੱਕਦੇ ਚੱਕਦੇ ਚਲ।
ਮਤਲਬ ਇਹ ਆਪ ਤਾਂ ਸੀ ਜਾ ਰਹੀ ਹੈ ਇਹਨੂੰ।
ਆ ਆਪ ਹੀ ਧੱਸੀ ਜਾਂਦੀ ਹੈ, ਭਰ ਦਿੰਦੇ ਆ ਫਿਰ
ਠੀਕ ਹੈ, ਦੇਖੋ ਜੇ ਇਹਨੂੰ ਤਾਂ ਭਰਦੇ ਆ ਤੇ ਆਪੇ ਨੀਚੇ ਧੱਸ ਜਾਂਦੀ ਹੈ,
ਹਾਂ।
ਧੱਸ ਜਾਂਦੀ ਹੈ।
ਇਹ
ਮਤਲਬ ਕਾਫੀ ਡੂੰਘਾਈ ਤੱਕ ਹੋਏ
ਹਾਂ, ਹੁਣ ਆਹ ਮੱਥਾ
ਇਹਦੇ ਸੁਣ
ਚੀਜ਼ ਆ ਵੀ ਮਤਲਬ।
ਮੁੱਥਾ ਵੀ ਟੇਕਣ ਲੱਗ ਗਏ।
ਸੁਣੋ ਜੀ, ਉਹ ਸੁਣੋ ਮੇਰੀ ਗੱਲ।
ਹਾਂਜੀ
ਇਹਦੇ ਵਿੱਚ ਸਣੇ ਹਥਿਆਰ, ਸਣੇ ਹਥਿਆਰ ਛਾਲਾਂ ਮਾਰਦੇ ਵਿੱਚ।
ਹਾਂਜੀ ਹਾਂਜੀ। ਅੱਛਾ ਜੀ, ਕਈਆਂ ਨੇ ਇਹਦੇ ਵਿੱਚ ਵੀ ਛਾਲਾਂ ਮਾਰੀਆਂ ਸਣੇ ਹਥਿਆਰ।
ਹਾਂ।
ਠੀਕ ਹੈ ਜੀ, ਪਰ ਇਹਦੀ ਚੌੜਾਈ ਬਹੁਤ ਘੱਟ ਹੈ, ਹੈ ਨਾ। ਲੋਕਾਂ ਨੇ ਦੇਖੋ ਕੀ ਹਾਲ ਹੋਇਆ ਹੋਏਗਾ, ਚੌੜਾਈ ਦੇਖੋ ਕਿੰਨੀ ਕੁ ਹੈ, ਤੁਸੀਂ ਦੇਖ ਸਕਦੇ ਹੋ ਨਾ।
ਨੌ ਇੰਚ ਘਟਾਤੀ।
ਸਿਰਫ ਇਹਦੇ ਵਿੱਚ ਦੋ ਬੰਦੇ ਇੱਕ ਟਾਈਮ ਵਿੱਚ ਛਾਲਾਂ ਮਾਰ ਸਕਦੇ ਆ।
ਹਾਂ।
ਦੋ ਬੰਦੇ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਟਾਈਮ ਵਿੱਚ ਛਾਲਾਂ ਮਾਰ ਸਕਦੇ ਹੋ।
ਹਾਂਜੀ।
ਪਰ ਸਣੇ ਹਥਿਆਰ, ਹਥਿਆਰ ਸੀ ਉਹਨਾਂ ਕੋਲ, ਉਹ ਮੁਸਲਮਾਨ ਸੀ, ਉਹਨਾਂ ਨੇ ਹਥਿਆਰ ਰੱਖੇ ਸੀ ਆਪਣੇ ਕੋਲ ਨਾ, ਸਣੇ ਹਥਿਆਰ ਛਾਲਾਂ ਮਾਰਤੀਆਂ ਸੀ ਇਹਦੇ ਵਿੱਚੋਂ।
ਹਾਂ ਹਾਂ, ਡਰਦੇ ਮਾਰ ਕੇ ਹਾਂ।
ਦੇਖ ਸਕਦੇ ਹੋ ਤੁਸੀਂ ਖੂਹੀ ਦਾ ਤੁਸੀਂ ਗੋਲ ਧਾਰਾ ਵੀ ਦੇਖ ਸਕਦੇ ਹੋ, ਚੌੜਾਈ ਦੇਖੋ ਕਿੰਨੀ ਕੁ ਹੈ। ਸਿਰਫ ਇੱਕ ਟਾਈਮ ਵਿੱਚ ਦੋ, ਵੱਧ ਤੋਂ ਵੱਧ ਤਿੰਨ
ਬਸ ਹਾਂ।
ਜਾਣੇ ਹੀ ਉਤਰ ਸਕਦੇ ਆ ਇੱਕ ਵਾਰੀ 'ਚ, ਛਾਲਾਂ ਇਕੱਠੀਆਂ ਮਾਰ ਸਕਦੇ ਆ। ਜੋ ਸਨੇ ਹਥਿਆਰ ਛਾਲਾਂ ਮਾਰਦੇ ਸੀ ਇਹਦੇ ਵਿੱਚ।
ਹਾਂਜੀ।
ਆਹ ਮਸਜਿਦ ਆ, ਤੁਹਾਨੂੰ ਮੈਂ ਦਿਖਾ ਦਿੰਦਾ, ਦੇਖੋ ਜੀ ਕਿਵੇਂ ਬਣੀ ਹੋਈ ਹੈ ਮਸਜਿਦ।
ਇਹ ਦੌਲਤ ਖਾਨ ਦੀ ਮਸਜਿਦ ਹੈ ਜੀ, ਦੌਲਤ ਖਾਨ ਦੀ।
ਹਾਂਜੀ, ਦੌਲਤ ਖਾਨ ਦੀ ਮਸਜਿਦ ਹੈ।
ਹਾਂਜੀ ਹਾਂ।
ਠੀਕ ਹੈ ਜੀ, ਦੇਖੋ ਜੀ ਕਿਵੇਂ ਜਾਨਵਰ ਫਿਰਦੇ ਨੇ ਇੱਥੇ, ਆਹ ਦੇਖ ਸਕਦੇ ਹੋ ਤੁਸੀਂ। ਇੱਥੇ ਸਾਂਭ ਸੰਭਾਲ ਕਰਨ ਦੀ ਜ਼ਰੂਰਤ ਹੈ। ਅਗਰ ਕੋਈ ਕਮਿਊਨਿਟੀ ਮੁਸਲਮਾਨ ਭਰਾ ਦੀ ਹੈ ਨਾ, ਜਿਨ੍ਹਾਂ ਦਾ ਜ਼ੋਰ ਚੱਲ ਰਿਹਾ ਹੈ। ਆਹ ਦੇਖੋ ਕਿੰਨਾ ਪੁਰਾਣਾ ਇਹ ਲੱਗਿਆ ਹੋਇਆ ਨਾ।
ਬਾਬਾ ਜੀ ਆ ਜਾਓ।
ਆਹ ਕੀ ਹੈ? ਇਹ ਬਹੁਤ ਪੁਰਾਣਾ ਦੇਖੋ ਜੀ, ਕਿੰਨਾ ਪੁਰਾਣਾ ਇਹ, ਸੰਤਾਲੀ ਤੋਂ ਪਹਿਲਾਂ ਦਾ ਹੀ ਹੋਏਗਾ ਇਹ ਜੋ ਦੀਵਾ ਬਾਲਣ ਵਾਸਤੇ
ਆਹ ਦੇਖੋ। ਹਾਂ ਹਾਂ ਬਾਪੂ, ਆ ਜੋਤ ਜਿਹੜੀ ਲਾਉਂਦੇ ਆ ਤਾਜ ਤੋਂ ਪਹਿਲਾਂ ਦੀ ਹੈ ਨਾ।
ਹੈਂ। ਹਾਂ, ਇਹ ਲਾਉਂਦੇ ਨੇ ਕੱਕ ਸੋਈ ਕਾਕਾ।
ਹੈ ਨਾ ਜੀ?
ਕਾਕਾ ਕਸੋਰੀ ਲਾਉਂਦਾ ਵੀ ਤੰਗ ਕਰਦੇ ਸੀ ਉਹਨੂੰ।
ਬਾਕੀ ਇੱਥੇ ਨਮਾਜ਼ ਪੜ੍ਹਦੇ।
ਕਾਕਾ ਉਹ ਕੌਣ ਸੀ?
ਕਸੋਰੀ
ਕਾਕਾ ਕਿਸ਼ੋਰੀ ਕੌਣ ਸੀ?
ਕਿਸ਼ੋਰ ਸਿੰਘ ਸੀ ਉਹਨੇ ਨਹੀਂ, ਬਾਅਦ
ਸੰਤਾਲੀ ਤੋਂ ਪਹਿਲਾਂ ਦੇ ਹੀ?
ਨਾ ਬਾਅਦ ਚ ਆਏ ਆ ਜਿਹੜੇ
ਚ ਸਰਦਾਰ ਉਹ ਫਿਰ ਹੈ।
ਠੀਕ ਹੈ, ਬਾਅਦ ਵਿੱਚੋਂ ਇੱਥੇ ਲਾਉਂਦੇ ਸੀ, ਉਹਨਾਂ ਨੂੰ ਮੈਂ ਪਰੇਸ਼ਾਨ ਨਹੀਂ ਹੁੰਦੀ ਸੀ।
ਆ ਜਿਹੜਾ ਰਹਿਣ ਵਾਸਤੇ ਇੱਧਰ ਰਹਿਣ ਲੱਗ ਗਏ ਨਾ ਉਹ ਆਣ ਕੇ, ਉਹਨਾਂ ਨੂੰ ਪਰੇਸ਼ਾਨ ਕਰਦੇ ਸੀ।
ਅੱਛਾ, ਉਹ ਲਾ ਠੀਕ ਹੈ।
ਉਹ ਫਿਰ ਇਹਨੂੰ ਮੰਨਣ ਲੱਗ ਗਏ।
ਦੇਖੋ ਜੀ, ਉਹ ਦੇਖ ਸਕਦੇ ਹੋ ਮਸਜਿਦ ਵੀ ਹੈ Kamali ਵਿੱਚ।
ਅੱਗੇ ਜਹਾਂ ਨਮਾਜ਼ ਪੜ੍ਹਨ ਵਾਸਤੇ ਜਗ੍ਹਾ ਹੈ।
ਠੀਕ ਹੈ ਜੀ, ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂ ਹਾਂਜੀ ਹਾਂ
ਆ ਇੱਥੇ ਨਮਾਜ਼ ਪੜ੍ਹੀ ਜਾਂਦੀ ਸੀ ਕਿਸੇ ਟਾਈਮ ਪਿੰਡ ਦੇ, ਹਨਾ, ਮੂਲ ਨਿਵਾਸੀ ਪੜ੍ਹਦੇ ਸੀ। ਕਈਆਂ ਨੇ ਆਪਣੀਆਂ ਜੜ੍ਹਾਂ ਵਾਸਤੇ ਵੀ ਇੱਥੇ ਰਹੇ ਨੇ, ਹਨਾ, ਜਾਨ ਵੀ ਦਿੱਤੀ ਹੈ ਕਿ ਜੜ੍ਹਾਂ ਵਾਸਤੇ।
ਜੀ ਹਾਂ
ਤੁਹਾਨੂੰ ਕੋਈ ਵੀ ਦਿਖਾਤੀ, ਇੱਕ ਮਸਜਿਦ ਰਹਿ ਗਈ, ਉਹ ਦਿਖਾ ਦਿੰਦੇ ਸਾਨੂੰ, ਹਨਾ।
ਹਾਂਜੀ।
ਕੋਈ ਪਹਿਲਾਂ ਬਾਹਰ ਤਾਂ ਉਰੇ ਆੜ ਕਬਾੜ ਬਹੁਤ ਆ।
ਹਾਂਜੀ
ਦੇਖੋ ਤਰੱਕੀ ਦੇਖੀ
ਤੈਨੂੰ
ਹਾਂਜੀ ਹਾਂਜੀ ਹਾਂ, ਠੀਕ ਹੈ।
ਸਾਡੇ ਪਿੰਡ ਤਰੱਕੀ ਦੇਖੀ ਮਾਸਟਰ ਜੀ ਨੇ।
ਸਤਿ ਸ਼੍ਰੀ ਅਕਾਲ। ਦੇਖੋ ਦੋਸਤੋ, ਹਾਂਜੀ, ਦੇ ਦੇਖੋ ਦੋਸਤੋ, ਅਸੀਂ ਸਕੂਲ ਵਿੱਚ ਆਏ ਹਾਂ ਤੇ ਆਹ ਮਸਜਿਦ ਹੈ, ਬਹੁਤ ਹੀ ਵਧੀਆ ਸਾਂਭ ਸੰਭਾਲ ਕੀਤੀ ਹੋਈ ਹੈ ਮਾਸਟਰ ਜੀ ਨੇ। ਤੇ ਬਜ਼ੁਰਗ ਜੀ ਨੂੰ ਪੁੱਛਦੇ ਆ ਇੱਥੇ ਦਾ, ਇੱਥੇ ਦੀ ਕਹਾਣੀ ਇਹ ਹੈ ਕਿ ਇੱਕ ਬਜ਼ੁਰਗ ਇੱਥੇ ਕੋਈ ਹੁੰਦੀ ਸੀ
ਹਾਂ,
ਇੱਥੇ ਹੁੰਦੀ ਸੀ, ਇੱਥੇ ਹੁੰਦੀ, ਮੈਨੂੰ ਪਤਾ।
ਕਿੱਥੇ ਜੀ? ਅੱਛਾ ਬਾਬਾ ਜੀ, ਇੱਥੇ ਹੁੰਦੀ ਸੀ ਕੋਈ, ਕਿੱਥੇ ਹੁੰਦੀ ਸੀ?
ਅਜੇ ਮਸੀਹ ਨੂੰ ਹਾਂਜੀ ਇੱਥੇ ਸਾਹਮਣੇ ਦਰਵਾਜ਼ੇ ਨੂੰ ਲੇਕਿਨ ਆਹ ਚੀਜ਼ ਹੈ ਜਿਹੜੀ
ਉੱਧਰ ਵੀ ਸ਼ਾਇਦ, ਚਲੋ ਕੋਈ ਨਾ, ਇੱਥੇ ਹੁੰਦੀ ਸੀ।
ਇੱਥੇ ਗਏ ਇੱਥੇ ਮੈਂ ਇੱਥੇ ਆ ਜਾਂਦੇ ਹੋ।
ਠੀਕ ਹੈ, ਠੀਕ ਹੈ। ਇੱਥੇ ਕੋਈ ਹੁੰਦੀ ਸੀ। ਕਿੰਨੇ ਕੁ ਜਿੱਡੇ ਆਪਣੀ ਪੁਰਾਣੀ ਮਸਜਿਦ ਉੱਡਾ ਕੇ ਉਹਦਾ ਗੋਲ ਘਾਰਾ ਸੀ, ਹਨਾ, ਉਨੀ ਚੜਾਈ ਸੀ।
ਹਾਂਜੀ ਹਾਂ ਹਾਂਜੀ ਹਾਂ ਹਾਂਜੀ ਹਾਂ।
ਠੀਕ ਹੈ। ਸਿਰਫ ਇਹਦੇ ਵਿੱਚ ਵੀ ਛਾਲਾਂ ਮਾਰਤੀਆਂ ਸੀ
ਇਹ ਨਹੀਂ ਦੇਖਿਆ ਜੀ।
ਇਹ ਇਹਦੇ
ਜੀਤ ਜੀਤ ਨੇ ਜੀਤ ਨੇ।
ਅਜੀ ਨੰਬਰਦਾਰ ਤਾਂ ਇਸੇ ਲੁਕਿਆ ਹੋਇਆ ਥਾ, ਉਹ ਹੁਣ ਦੋ ਬੱਚੇ ਲੈ ਕੇ ਰਾਤ ਨੂੰ ਅੰਬਾਲੇ ਚਲਾ ਗਿਆ ਅਜੀ ਨੰਬਰਦਾਰ।
ਬ- ਇਹ ਜੀਜ ਲੰਬੜਦਾਰ ਨੇ ਇਹਦੇ ਵਿੱਚ ਉਤਰੇ ਸੀ ਉਹ।
ਨਹੀਂ ਲੰਘ ਗਏ ਫਿਰ ਲੰਘ ਗਏ ਬੱਚੇ ਦੋ ਲੈ ਕੇ ਨਾ ਲੰਘ ਗਏ, ਸਾਡੇ ਸਰਦਾਰਾਂ ਦੋ ਨੇ ਸਾਡੇ ਮਹੱਲਿਆਂ ਤੋਂ ਵੀ ਐਂ ਕਰੋ ਹੁਣ ਨੰਬਰਦਾਰ ਤੁਸੀਂ ਜਾਓ, ਇੱਥੇ ਨਾ ਬੈਠੋ।
ਹਾਂਜੀ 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 ਠੀਕ ਹੈ। ਨਹੀਂ, ਉਹਨਾਂ ਨੇ ਬਚਾ, ਜਦੋਂ ਕਹਿੰਦੇ ਆ ਕਿ ਉਹਨਾਂ ਨੇ ਇਹਦੇ ਵਿੱਚ ਉਤਰ ਗਏ ਸੀ, ਇਹ ਵਾਲੀ ਖੂਹੀ 'ਚ, ਇਹ ਵਾਲੀ 'ਚ ਉਤਰੇ ਜਾਂ ਉੱਧਰ ਵਾਲੀ 'ਚ, ਜਿਹੜੀ ਇੱਧਰ ਦਿਖਾਈ ਹੈ?
ਉਧਰ ਜੀ। ਹਾਂ, ਇੱਧਰ ਨਹੀਂ ਉੱਥੇ ਕੋਈ ਵੀ
ਠੀਕ ਹੈ। ਇਹ ਦੇਖੋ, ਜਿਵੇਂ ਇਹਨਾਂ ਦੇ ਕਹਿਣ ਦੇ ਮੁਤਾਬਿਕ ਵੀ ਖੂਹੀ ਵਿੱਚ ਉਤਰ ਗਏ ਸੀ, ਉਹ ਜਿਹੜੀ ਤੁਹਾਨੂੰ ਪੁਰਾਣੀ ਦਿਖਾਈ ਉਹ ਖੂਹੀ ਵਿੱਚ ਅਜੀਜ਼ ਖਾਨ, ਅਜੀਜ਼ ਖਾਨ ਲੰਬੜਦਾਰ ਸੀ ਪਿੰਡ ਦੇ, ਉਤਰ ਗਏ ਸੀ ਤੇ ਉਹਨਾਂ ਨੂੰ ਰਾਤੀ ਰਾਤ ਪਿੰਡ ਵਾਲੇ ਜਿਹੜੇ ਹੈਗੇ ਸੀ ਭਾਈਚਾਰਾ ਆਪਣਾ, ਉਹਨਾਂ ਨੇ ਉਹਨਾਂ ਨੂੰ ਮਤਲਬ ਸਲਾਮਤੀ ਨਾਲ ਭੇਜਤਾ ਸੀ ਕਿ ਤੁਸੀਂ ਚਲੇ ਜਾਓ ਲੰਬੜਦਾਰ ਜੀ ਇੱਥੋਂ।
ਨੰਬਰਦਾਰ। ਹਾਂਜੀ ਹਾਂ,
ਤੇ ਅੱਜ ਵੀ ਉਹ ਇੱਕ ਦੋ ਵਾਰੀ ਉਹ ਆਏ ਵੀ ਹੈ ਪਿੰਡ ਵਿੱਚ, ਇੱਕ ਦੋ ਵਾਰੀ ਉਹ ਪਿੰਡ ਵਿੱਚੋਂ ਫਿਰ ਆਏ ਵੀ ਹੈ, ਜਦੋਂ ਪਾਰਟੀਸ਼ਨ ਤੋਂ ਬਾਅਦ ਜਦੋਂ ਮਾਹੌਲ ਠੰਡਾ ਪੈ ਗਿਆ ਤਾਂ ਉਹ ਬਾਅਦ ਵਿੱਚ ਆਏ ਵੀ ਆ ਪਿੰਡ ਵਿੱਚ ਦੇਖਣ ਆਪਣਾ।
ਦੋ ਵਾਰੀ ਆ ਗਏ ਜੀ। ਉਹ ਵੀ ਆ ਲਿਆ ਜੀ, ਇੱਕ ਬੁੱਲੇ ਸ਼ਾਹ ਦਾ ਤੇਲੀ, ਉਹ ਵੀ ਆ ਲਿਆ, ਕਈ ਆ ਲਿਆ।
ਹਾਂ, ਬੁੱਲੇ ਸ਼ਾਹ ਇੱਕ ਤੇਲੀ ਸੀ, ਉਹ ਵੀ ਆ ਰਹੇ ਤੋਂ ਪਿੰਡ ਦੇਖਣ ਆਏ। ਉਹ ਕੂਈ ਵਿੱਚ ਉਤਰ ਗਈ ਸੀ ਤੇ ਰਾਤ ਨੂੰ ਫਿਰ ਉਹਨਾਂ ਨੇ ਪਿੰਡ ਵਾਲਿਆਂ ਨੇ ਉਹਨਾਂ ਨੂੰ ਭੇਜਤਾ ਸੀ। ਤੇ ਆਹ ਸਾਨੂੰ ਮਸਜਿਦ ਦਿਖਾ ਦਿੰਦੇ ਆ, ਸਕੂਲ ਵਿੱਚ ਬਹੁਤ ਸਾਂਭ ਸੰਭਾਲ, ਪੇਂਟ ਵੀ ਕਰਿਆ ਹੋਇਆ, ਸਕੂਲ ਦਾ ਸਮਾਨ ਰੱਖਿਆ ਹੋਇਆ ਅੰਦਰ, ਤੁਸੀਂ ਦੇਖ ਸਕਦੇ ਹੋ।
ਪਹਿਲਾਂ ਗੁਰਦੁਆਰਾ ਹੁੰਦਾ ਸੀ।
ਜੋ ਮਾਸੀ ਜੀ ਨੇ ਸਾਂਭੀ, ਮਾਸੀ ਜੀ ਨੇ
ਹਾਂਜੀ। ਪਹਿਲਾਂ ਗੁਰਦੁਆਰਾ ਹੁੰਦਾ ਸੀ।
ਤੇ ਇਹ ਵੀ ਗੁਰਦੁਆਰਾ ਗੁਰਦੁ-
ਸਾਂਭੀ ਹੋਈ ਹੈ।
ਹਾਂ,
ਗੁਰਦੁਆਰਾ ਵੀ ਹੁੰਦਾ ਸੀ ਪਹਿਲਾਂ।
ਆ ਜੋ ਇਕੱਠਾ ਹੋਇਆ ਪਿੰਡ ਦਾ, ਉਹ ਗੁਰਦੁਆਰਾ ਬਣਾਇਆ ਫਿਰ ਇੱਥੋਂ ਬਾਬਾ ਜੀ ਵੀਰ।
ਠੀਕ ਠੀਕ ਹੈ, ਇਹ ਵੀ ਗੁਰਦੁਆਰਾ ਬਣਾ ਲਿਆ ਗਿਆ ਜੀ।
ਉਹਦੀ ਪਾਰਟੀ ਬਾਜੀ ਵਰਗਾ ਗੁਰਦੁਆਰਾ ਬਣਾ ਲਿਆ ਇਹਨਾਂ ਨੇ,
ਆਹ ਮਸਜਿਦ ਹੈ ਜੀ। ਮਾਸਟਰ ਜੀ ਹੈ, ਆਪਾਂ ਉਹਨਾਂ ਨਾਲ ਵੀ ਗੱਲ ਕਰ ਲੈਂਦੇ।
ਬਹੁਤ ਸੇਵਾ ਕਰੀ ਉਹਨੇ।
ਸਤਿ ਸ਼੍ਰੀ ਅਕਾਲ ਜੀ, ਕਿਆ ਨਾਮ ਹੈ ਜੀ ਆਪਣਾ?
ਮੇਰਾ ਨਾਮ ਬਚਿੱਤਰ ਸਿੰਘ ਹੈ।
ਹਾਂਜੀ, ਠੀਕ ਹੈ, ਤੁਸੀਂ
ਮੈਂ ਦੋ ਹਜ਼ਾਰ ਛੇ ਤੋਂ ਇੱਥੇ ਹੀ ਹਾਂ।
ਠੀਕ ਹੈ ਜੀ।
ਪਹਿਲਾਂ ਇਹ ਮਸਜਿਦ ਦੀ ਜਿਹੜੀ ਬਾਹਰ ਹੁੰਦੀ ਸੀ, ਫਿਰ ਉਹਨੂੰ ਅਸੀਂ ਅੰਦਰ ਕਰ ਲਿਆ ਸਕੂਲ ਦੇ ਨਾਲ।
ਹਾਂਜੀ ਹਾਂਜੀ।
ਇਹ ਜਿਹੜੀ ਆ ਕੰਧ ਸਾਹਮਣੇ ਦਿਖਦੀ ਹੈ, ਇਹਨੂੰ ਅੰਦਰ ਕਰਕੇ ਫਿਰ ਇਹਦੇ ਇੱਥੇ ਉਰੇ ਘਾਹ ਘੂਹ ਬਹੁਤ ਹੁੰਦਾ ਤਾ, ਆਹ ਸਫਾਈ ਸਫੂਈ ਕਰਾਈ, ਫਰਸ਼ ਲਗਵਾਇਆ।
ਹਾਂਜੀ ਹਾਂਜੀ। ਹਾਂਜੀ।
ਅੰਦਰ ਵੀ ਕੱਚਾ ਹੀ ਫਰਸ਼ ਦਾ ਬਾਅਦ ਉਹ ਵੀ ਅਸੀਂ ਅੰਦਰ ਪੱਕਾ ਕਰਤਾ।
ਹਾਂਜੀ।
ਆ ਬਾਹਰ ਲਪਾਈ ਕਰਾ ਕੇ ਇਹਦੀ ਆਹ ਸਾਂਭ ਸੰਭਾਲ ਕਰਤੀ। ਬਾਹਰ ਖੁੰਝੇ ਖਾਂਜੇ ਜਿਹੜੇ ਭੁਰੇ ਵੇ ਤੇ ਉਹ ਸਾਰੇ ਅਸੀਂ ਠੀਕ ਕਰਵਾਤੇ।
ਠੀਕ ਹੈ ਜੀ।
ਸਭ ਕਰਾ ਕੇ ਸੀ
ਉਹ ਰੰਗ ਰੋਗਨ ਕਰਵਾਤਾ। ਜਦ ਅਸੀਂ ਸਕੂਲ ਨੂੰ ਰੰਗ ਕਰਾਉਣੇ, ਜਦ ਇਹਦੇ ਨਾਲ ਰੰਗ ਇਹਦਾ ਕਰਵਾ ਦਿੰਦੇ ਹਾਂ।
ਠੀਕ ਹੈ ਜੀ।
ਬਾਕੀ ਜੇ ਕੋਈ ਆਉਂਦਾ ਜਾਂਦਾ ਸਾਹਮਣੇ ਨੂੰ ਦਿਖਾ ਦਿੰਦੇ ਹਾਂ ਵੀ ਪੁਰਾਣੀ ਜਿਹੜੀ ਇਮਾਰਤ ਅਸੀਂ ਤਾਂ ਸਾਂਭ ਸੰਭਾਲ ਕਰਕੇ ਰੱਖ ਲਈ।
ਠੀਕ, ਹਾਂਜੀ ਹਾਂ, ਠੀਕ ਹੈ, ਠੀਕ ਠੀਕ ਹੈ।
ਹਾਂਜੀ ਹਾਂ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਭਾਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਨੂੰ ਬਹੁਤ ਚੰਗੀਆਂ ਜਾਣਕਾਰੀਆਂ ਦਈਆਂ ਤੇ ਇਹ ਸਦਾ ਬਹਾਰ ਲਈ ਲੋਕਾਂ ਨੂੰ ਪਤਾ ਰਹਿੰਦਾ ਰਹੇਗਾ ਕਿ kamali ਵਿੱਚ ਕੀ ਹੋਇਆ ਸੰਤਾਲੀ ਦੇ ਵਕਤ ਆਜ਼ਾਦੀ ਦੇ ਲਈ, ਹੈ ਨਾ?
ਜੋ ਜੋ ਸਾਡੇ ਸਮਝ ਵਿੱਚ ਆਈ ਹੈ, ਦੇਖ ਰੇਖ ਤਾਂ ਸਾਨੂੰ ਸਹੀ ਸਹੀ ਦੱਸਦੀ।
ਹਾਂਜੀ। ਹਾਂਜੀ। ਠੀਕ ਹੈ ਜੀ, ਜੋ ਤੁ- ਠੀਕ ਠੀਕ ਹੈ ਵੀਰ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ।
ਇੱਥੇ ਬਰੋਟਾ ਹੁੰਦਾ ਸੀ ਬਹੁਤ ਤਕੜਾ, ਆ ਜਿਹੜਾ ਪਿਆ ਹੁਣ।
ਠੀਕ ਹੈ।